ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਨੀਤੂ ਹੈ ਤੇ ਅੱਜ ਮੈਂ ਬਹੁਤ ਹੀ ਖੁਸ਼ ਸੀ ਕਿਉਂਕਿ ਮੇਰਾ ਵਿਆਹ ਹੋਣ ਵਾਲਾ ਸੀ। ਮੇਰਾ ਵਿਆਹ ਵੀ ਉਸ ਪਰਿਵਾਰ ਵਿੱਚ ਹੋਣ ਵਾਲਾ ਸੀ ਜਿੱਥੇ ਰੱਬ ਦਾ ਦਿੱਤਾ ਹੋਇਆ ਸਭ ਕੁਝ ਸੀ, ਕਿਉਂਕਿ ਮੈਂ ਜਿਸ ਮੁੰਡੇ ਦੀ ਪਤਨੀ ਬਣਨ ਵਾਲੀ ਸੀ ਉਸ ਨੇ ਮੈਨੂੰ ਖੁਦ ਪਸੰਦ ਕੀਤਾ ਸੀ। ਮੈਂ ਇਸ ਤਰ੍ਹਾਂ ਦੀ ਕੁੜੀ ਨਹੀਂ ਸੀ, ਪਰ ਉਸ ਮੁੰਡੇ ਦਾ ਮੇਰੇ 'ਤੇ ਦਿਲ ਆ ਗਿਆ ਤੇ ਉਹ ਮੈਨੂੰ ਪਸੰਦ ਕਰਨ ਲੱਗ ਗਿਆ। ਮੈਂ ਬਹੁਤ ਖੁਸ਼ ਸੀ ਕਿਉਂਕਿ ਜਿਸ ਪਰਿਵਾਰ ਵਿੱਚ ਮੈਂ ਜਾਣਾ ਸੀ, ਮੈਨੂੰ ਉੱਥੇ ਬਹੁਤ ਮਾਣ ਸਨਮਾਨ ਮਿਲਣ ਵਾਲਾ ਸੀ। ਤੇ ਜਿਸ ਦਿਨ ਮੇਰਾ ਵਿਆਹ ਸੀ, ਉਸ ਦਿਨ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਆਖਰ ਮੈਨੂੰ ਵੀ ਉਸ ਮੁੰਡੇ ਨਾਲ ਪਿਆਰ ਹੋ ਗਿਆ ਜਿਸ ਨੇ ਮੇਰੇ ਲਈ ਆਪਣੇ ਘਰ ਪਰਿਵਾਰ ਵਾਲਿਆਂ ਨੂੰ ਮਨਾਇਆ ਸੀ ਤੇ ਉਹ ਬਹੁਤ ਸਾਰੀ ਬਰਾਤ ਲੈ ਕੇ ਸਾਡੇ ਘਰ ਆਇਆ ਸੀ। ਆਪਣੇ ਘਰ ਤੋਂ ਵਿਦਾ ਹੋ ਕੇ ਜਦੋਂ ਮੈਂ ਆਪਣੇ ਸਹੁਰੇ ਘਰ ਗਈ ਤਾਂ ਮੇਰੀ ਤਬੀਅਤ ਖਰਾਬ ਹੋ ਗਈ ਤੇ ਮੇਰੇ ਪਤੀ ਮੇਰੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਸ ਸਮੇਂ ਮੇਰਾ ਉਸ ਨਾਲ ਕੋਈ ਵੀ ਗੱਲ ਕਰਨ ਨੂੰ ਮਨ ਹੀ ਨਹੀਂ ਕਰ ਰਿਹਾ ਸੀ। ਕਹਿਣ ਨੂੰ ਤਾਂ ਉਹ ਮੇਰੇ ਵਿਆਹ ਦੀ ਪਹਿਲੀ ਰਾਤ ਸੀ, ਜੋ ਹਰ ਕੁੜੀ ਲਈ ਬਹੁਤ ਹੀ ਸਪੈਸ਼ਲ ਹੁੰਦੀ ਆ, ਪਰ ਮੇਰੇ ਨਾਲ ਪਹਿਲੀ ਰਾਤ ਹੀ ਅਜਿਹਾ ਹੋਇਆ ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ ਮੈਂ ਆਪਣੇ ਪਤੀ ਨਾਲ ਗੱਲ ਕਰਦੀ ਕਰਦੀ ਬੇਹੋਸ਼ ਹੋ ਗਈ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਨੂੰ ਪਤਾ ਲੱਗਿਆ ਕਿ ਮੇਰਾ ਇੱਕ ਮਿਡਲ ਕਲਾਸ ਫੈਮਿਲੀ 'ਚ ਜਨਮ ਹੋਇਆ ਸੀ ਤੇ ਮੇਰੇ ਮਾਤਾ ਪਿਤਾ ਇਸ ਦੁਨੀਆ ਵਿੱਚ ਨਹੀਂ ਸੀ ਤੇ ਮੈਂ ਅਨਾਥ ਸੀ। ਮੇਰੀ ਮਾਸੀ ਨੇ ਮੇਰਾ ਪਾਲਣ ਪੋਸ਼ਣ ਕੀਤਾ ਸੀ ਤੇ ਉਹਨਾਂ ਨੇ ਮੈਨੂੰ ਬਹੁਤ ਵਧੀਆ ਪਰਵਰਿਸ਼ ਦਿੱਤੀ ਸੀ। ਉਹਨਾਂ ਨੇ ਕਦੇ ਵੀ ਮੇਰੇ ਅਤੇ ਆਪਣੀਆਂ ਬੇਟੀਆਂ 'ਚ ਭੇਦਭਾਵ ਨਹੀਂ ਰੱਖਿਆ ਸੀ। ਉਹ ਮੇਰੀ ਸਕੀ ਮਾਸੀ ਨਹੀਂ ਸੀ, ਕਿਉਂਕਿ ਮੈਂ ਤਾਂ ਜਾਣਦੀ ਨਹੀਂ ਸੀ ਕਿ ਮੇਰੀ ਮਾਂ ਕੌਣ ਆ। ਮਾਸੀ ਵੀ ਮਾਂ ਦੀ ਤਰ੍ਹਾਂ ਹੁੰਦੀ ਆ ਤੇ ਉਹਨਾਂ ਨੇ ਵੀ ਮੈਨੂੰ ਆਪਣੀ ਬੇਟੀ ਦੀ ਤਰ੍ਹਾਂ ਪਾਲਿਆ ਸੀ। ਜਦੋਂ ਮੈਂ 8 ਸਾਲ ਦੀ ਸੀ ਤਾਂ ਮਾਸੀ ਨੇ ਮੈਨੂੰ ਦੱਸਿਆ ਸੀ ਕਿ ਮੈਂ ਉਹਨਾਂ ਦੀ ਬੇਟੀ ਨਹੀਂ, ਹਾਲਾਂਕਿ ਉਹਨਾਂ ਦੇ ਪਹਿਲਾਂ ਹੀ 3 ਬੇਟੀਆਂ ਤੇ 2 ਬੇਟੇ ਸੀ ਤੇ ਮੈਂ ਉਹਨਾਂ ਨੂੰ ਹੌਸਪੀਟਲ ਵਿੱਚੋਂ ਮਿਲੀ ਸੀ, ਕਿਉਂਕਿ ਮਾਸੀ ਪਹਿਲਾਂ ਹੌਸਪੀਟਲ ਵਿੱਚ ਨਰਸ ਦੀ ਜੋਬ ਕਰਦੇ ਸੀ। ਜਦੋਂ ਮੇਰੀ ਮਾਸੀ ਹੌਸਪੀਟਲ ਵਿੱਚ ਜੋਬ ਕਰ ਰਹੀ ਸੀ ਤਾਂ ਇੱਕ ਸ਼ਾਦੀਸ਼ੁਦਾ ਕਪਲ ਆਇਆ ਤੇ ਉਹ ਲੇਡੀ ਪ੍ਰੈਗਨੈਂਟ ਸੀ। ਡਾਕਟਰ ਨੇ ਉਸ ਲੇਡੀ ਦੀ ਡਿਲੀਵਰੀ ਕਰਵਾਉਣੀ ਸੀ। ਫਿਰ ਉਹ ਇਨਸਾਨ ਆਪਣੀ ਵਾਈਫ ਨੂੰ ਐਡਮਿਟ ਕਰਵਾ ਕੇ ਕਹਿੰਦਾ ਕਿ ਮੈਂ ਆਪਣੇ ਪਰਿਵਾਰ ਨੂੰ ਲੈ ਕੇ ਆਉਂਦਾ ਹਾਂ। ਪਤਾ ਨਹੀਂ ਉਹ ਇਨਸਾਨ ਕੌਣ ਸੀ। ਫਿਰ ਉਸ ਲੇਡੀ ਨੇ ਇੱਕ ਪਿਆਰੀ ਜਿਹੀ ਬੇਟੀ ਨੂੰ ਜਨਮ ਦਿੱਤਾ, ਜੋ ਕਿ ਮੈਂ ਸੀ। ਉਹ ਆਦਮੀ ਪਤਾ ਨਹੀਂ ਕੌਣ ਸੀ ਤੇ ਆਪਣੀ ਪਤਨੀ ਨੂੰ ਹੌਸਪੀਟਲ ਛੱਡ ਕੇ ਕਿੱਥੇ ਚਲਾ ਗਿਆ, ਪਰ ਉਸਨੇ ਹੌਸਪੀਟਲ ਦੇ ਖਰਚੇ ਦੇ ਸਾਰੇ ਪੈਸੇ ਪਹਿਲਾਂ ਹੀ ਜਮ੍ਹਾਂ ਕਰਵਾ ਦਿੱਤੇ ਸੀ। ਰਿਸੈਪਸ਼ਨ 'ਤੇ ਉਸ ਆਦਮੀ ਨੇ ਜੋ ਇਨਫੋਰਮੇਸ਼ਨ ਲਿਖਾਈ ਸੀ, ਉਸ ਵਿੱਚ ਪਹਿਲਾਂ ਆਪਣਾ ਉਸਨੇ ਕੰਟੈਕਟ ਨੰਬਰ ਨਹੀਂ ਲਿਖਾਇਆ ਸੀ। ਜੋ ਐਡਰੈਸ ਉਸਨੇ ਲਿਖਵਾਇਆ ਸੀ, ਉਹ ਵੀ ਮੌਜੂਦ ਨਹੀਂ ਸੀ। ਉਸਨੇ ਜਲਦਬਾਜ਼ੀ ਵਿੱਚ ਪੈਸੇ ਜਮ੍ਹਾਂ ਕਰਵਾ ਦਿੱਤੇ ਤੇ ਆਪਣੀ ਪਤਨੀ ਨੂੰ ਐਡਮਿਟ ਕਰਵਾ ਦਿੱਤਾ ਤੇ ਡਾਕਟਰ ਨੂੰ ਕਿਹਾ ਕਿ ਮੈਂ ਆਪਣੀ ਫੈਮਿਲੀ ਨੂੰ ਲੈ ਕੇ ਆਉਂਦਾ ਹਾਂ, ਤੁਸੀਂ ਮੇਰੀ ਪਤਨੀ ਦਾ ਖਿਆਲ ਰੱਖਣਾ। ਪਰ ਉਹ ਆਦਮੀ ਅਜਿਹਾ ਗਿਆ ਕਿ ਫਿਰ ਵਾਪਸ ਹੀ ਨਹੀਂ ਆਇਆ। ਪਤਾ ਨਹੀਂ ਉਹ ਇਨਸਾਨ ਕਿਹੋ ਜਿਹਾ ਸੀ, ਉਹ ਆਪਣੀ ਪਤਨੀ ਨੂੰ ਸਤਾ ਰਿਹਾ ਸੀ ਜਾਂ ਖੁਦ ਹੀ ਵਕਤ ਦਾ ਸਤਾਇਆ ਹੋਇਆ ਸੀ। ਇਸ ਬਾਰੇ ਨਾ ਤਾਂ ਮੇਰੀ ਮਾਸੀ ਨੂੰ ਕੁਝ ਪਤਾ ਲੱਗਿਆ, ਨਾ ਹੀ ਕਿਸੇ ਹੋਰ ਨੂੰ ਕੁਝ ਪਤਾ ਲੱਗ ਸਕਿਆ।
ਸ਼ਾਇਦ ਉਸ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਉਸ ਦੇ ਜਾਣ ਮਗਰੋਂ ਉਸ ਦੀ ਪਤਨੀ ਨੇ ਇੱਕ ਬੇਟੀ ਨੂੰ ਜਨਮ ਦਿੱਤਾ। ਡਿਲੀਵਰੀ ਹੋਣ ਦੇ ਬਾਅਦ ਡਾਕਟਰ ਨੇ ਉਸ ਬੱਚੀ ਦਾ ਨਾੜੂਆ ਕੱਟ ਕੇ ਨਰਸ ਦੀ ਗੋਦੀ 'ਚ ਰੱਖ ਦਿੱਤਾ। ਨਰਸ ਕੋਈ ਹੋਰ ਨਹੀਂ, ਮੇਰੀ ਮਾਸੀ ਸੀ। ਨਰਸ ਬੱਚੀ ਨੂੰ ਆਪਣੀ ਗੋਦੀ 'ਚ ਚੁੱਕ ਕੇ ਹਸਪੀਟਲ ਵਿੱਚ ਕਾਫੀ ਟਾਈਮ ਆਦਮੀ ਨੂੰ ਆਵਾਜ਼ਾਂ ਮਾਰਦੀ ਰਹੀ, ਕਿਉਂਕਿ ਉਹ ਆਦਮੀ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਕੁਝ ਹੋਰ ਪਤਾ ਹੀ ਨਹੀਂ ਸੀ। ਤੇ ਉਸ ਬੱਚੀ ਦਾ ਜਨਮ ਵੀ ਆਪਰੇਸ਼ਨ ਨਾਲ ਹੋਇਆ ਸੀ ਤੇ ਉਹ ਔਰਤ ਅਜੇ ਤੱਕ ਬੇਹੋਸ਼ ਸੀ, ਉਸ ਨੂੰ ਵੀ ਕੁਝ ਪੁੱਛਿਆ ਨਹੀਂ ਜਾ ਸਕਦਾ ਸੀ। ਨਰਸ ਨੇ ਕਾਫੀ ਦੇਰ ਤੱਕ ਉਸ ਬੱਚੀ ਨੂੰ ਆਪਣੀ ਗੋਦ 'ਚ ਹੀ ਰੱਖਿਆ ਤੇ ਸਾਰੇ ਹਸਪੀਟਲ ਵਿੱਚ ਉਸ ਆਦਮੀ ਨੂੰ ਲੱਭ ਲਿਆ, ਪਰ ਉਹ ਕਿਤੇ ਨਹੀਂ ਮਿਲਿਆ। ਤੇ ਫਿਰ ਉਡੀਕ ਹੋਣ ਲੱਗੀ ਕਿ ਕਦੋਂ ਇਸ ਬੱਚੀ ਦੀ ਮਾਂ ਨੂੰ ਹੋਸ਼ ਆਵੇ ਤੇ ਉਸ ਤੋਂ ਉਸ ਦੇ ਪਿਤਾ ਬਾਰੇ ਪੁੱਛਿਆ ਜਾਵੇ, ਕਿਉਂਕਿ ਉਸ ਔਰਤ ਤੋਂ ਇਲਾਵਾ ਹਸਪੀਟਲ ਵਿੱਚ ਉਹਨਾਂ ਦਾ ਹੋਰ ਕੋਈ ਵੀ ਮੌਜੂਦ ਨਹੀਂ ਸੀ। ਪਰ ਉਹ ਔਰਤ ਵੀ ਉਸ ਬੱਚੀ ਨੂੰ ਜਨਮ ਦੇਣ ਤੋਂ ਬਾਅਦ ਇਕੱਲੀ ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜ ਰਹੀ ਸੀ। ਪਤਾ ਨਹੀਂ ਉਸ ਨਾਲ ਕੀ ਹੋਇਆ ਹੋਵੇਗਾ ਤੇ ਅਖੀਰ ਉਹ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਇਹ ਹਾਦਸਾ ਸਭ ਨੂੰ ਹੈਰਾਨ ਕਰਨ ਵਾਲਾ ਸੀ ਕਿ ਕੋਈ ਅਣਜਾਣ ਪਤੀ ਪਤਨੀ ਹਸਪੀਟਲ 'ਚ ਆਉਂਦੇ ਆ ਤੇ ਪਤੀ ਆਪਣੀ ਪਤਨੀ ਨੂੰ ਐਡਮਿਟ ਕਰਵਾ ਕੇ ਗਾਇਬ ਹੋ ਜਾਂਦਾ ਤੇ ਪਤਨੀ ਇੱਕ ਬੱਚੀ ਨੂੰ ਜਨਮ ਦੇ ਕੇ ਇਸ ਦੁਨੀਆ ਨੂੰ ਛੱਡ ਕੇ ਚਲੀ ਜਾਂਦੀ ਆ। ਇਹ ਕਹਾਣੀ ਇੱਕ ਅਣਜਾਣ ਕੁੜੀ ਦੀ ਆ ਤੇ ਉਹ ਕੁੜੀ ਮੈਂ ਹਾਂ, ਕਿਉਂਕਿ ਅੱਜ ਤੱਕ ਕਿਸੇ ਨੂੰ ਕੁਝ ਨਹੀਂ ਪਤਾ ਲੱਗ ਸਕਿਆ ਕਿ ਮੇਰੇ ਪਿਤਾ ਕੌਣ ਸੀ ਤੇ ਮੇਰੀ ਮਾਂ ਕੌਣ ਸੀ। ਆਖਰ ਉਹਨਾਂ ਦੀ ਅਜਿਹੀ ਕੀ ਮਜਬੂਰੀ ਸੀ ਕਿ ਉਹ ਆਪਣੀ ਬੇਟੀ ਨੂੰ ਇਸ ਹਸਪਤਾਲ ਦੇ ਵਿੱਚ ਪੂਰੀ ਦੁਨੀਆ 'ਚ ਇਕੱਲੀ ਛੱਡ ਕੇ ਚਲੇ ਗਏ। ਸਾਰੇ ਹਸਪੀਟਲ ਵਾਲੇ ਇਹੀ ਸੋਚ ਵਿਚਾਰ ਕਰ ਰਹੇ ਸੀ ਕਿ ਇਸ ਬੱਚੀ ਦਾ ਕੀ ਕੀਤਾ ਜਾਵੇ। ਫਿਰ ਉਹ ਇਸ ਨਤੀਜੇ 'ਤੇ ਪਹੁੰਚੇ ਕਿ ਇਸ ਬੱਚੀ ਨੂੰ ਸੰਤੋਸ਼ ਦੇ ਹਵਾਲੇ ਕਰ ਦਿੱਤਾ ਜਾਵੇ, ਇਹੀ ਇਸ ਦੀ ਪਰਵਰਿਸ਼ ਕਰੇ। ਸੰਤੋਸ਼ ਕੋਈ ਹੋਰ ਨਹੀਂ, ਮੇਰੀ ਮਾਸੀ ਦਾ ਨਾਮ ਹੀ ਸੰਤੋਸ਼ ਸੀ। ਸੰਤੋਸ਼ ਉਸ ਹਸਪੀਟਲ ਦੀ ਨਰਸ ਸੀ। ਫਿਰ ਉਸ ਨੇ ਉਸ ਬੱਚੀ ਨੂੰ ਆਪਣੀ ਗੋਦੀ 'ਚ ਪਵਾ ਲਿਆ ਤੇ ਜਦੋਂ ਮੈਂ ਬੋਲਣਾ ਸ਼ੁਰੂ ਕੀਤਾ ਤਾਂ ਮੇਰੇ ਮੂੰਹ 'ਚੋਂ ਪਹਿਲਾ ਸ਼ਬਦ ਮਾਸੀ ਹੀ ਨਿਕਲਿਆ ਸੀ। ਤੇ ਮੇਰੀ ਮਾਸੀ ਦੇ ਪਹਿਲਾਂ ਦੋ ਬੇਟੀਆਂ ਸੀ, ਇੱਕ 5 ਸਾਲ ਦੀ ਸੀ, ਇੱਕ 3 ਸਾਲ ਦੀ ਸੀ ਤੇ ਹੁਣ ਇੱਕ ਮੈਂ ਸ਼ਾਮਲ ਹੋ ਗਈ, ਕਿਉਂਕਿ ਹਸਪੀਟਲ ਦੇ ਫੈਸਲੇ ਤੋਂ ਬਾਅਦ ਮਾਸੀ ਮੈਨੂੰ ਆਪਣੇ ਘਰ ਵਿੱਚ ਲੈ ਆਈ। ਮਾਸੀ ਮੇਰੀ ਪਰਵਰਿਸ਼ ਕਰਨ ਤੋਂ ਘਬਰਾਈ ਸੀ, ਕਿਉਂਕਿ ਮਾਸੀ ਤਾਂ ਖੁਦ ਇੱਕ ਮਾਮੂਲੀ ਜਿਹੀ ਨਰਸ ਸੀ, ਜਿਵੇਂ ਕਿਵੇਂ ਕਰਕੇ ਆਪਣਾ ਗੁਜ਼ਾਰਾ ਕਰਦੀ ਸੀ ਤੇ ਉਸ ਦਾ ਪਤੀ ਇੱਕ ਨੰਬਰ ਦਾ ਹਰਾਮਖੋਰ ਸੀ। ਉਹ ਕੋਈ ਵੀ ਕੰਮ ਨਹੀਂ ਕਰਦਾ ਸੀ ਤੇ ਸਾਰਾ ਦਿਨ ਸ਼ਰਾਬ ਪੀਂਦਾ, ਜੂਆ ਖੇਡਦਾ ਸੀ। ਮਾਸੀ ਨੇ ਕਿਹਾ ਕਿ ਇਸ ਬੱਚੀ ਨੂੰ ਕਿਸੇ ਲੋੜੀਂਦੇ ਜੋੜੇ ਨੂੰ ਦੇ ਦਿੰਦੇ ਹਾਂ ਜਿਨ੍ਹਾਂ ਦੇ ਕੋਈ ਬੱਚਾ ਨਹੀਂ, ਪਰ ਹਸਪੀਟਲ ਵਾਲਿਆਂ ਨੇ ਕਿਹਾ ਕਿ ਜੇ ਮਗਰੋਂ ਇਸ ਦਾ ਪਿਤਾ ਆ ਗਿਆ ਤਾਂ ਆਪਾਂ ਉਸ ਨੂੰ ਕੀ ਜਵਾਬ ਦੇਵਾਂਗੇ। ਇਸ ਬੱਚੀ ਨੂੰ ਗਾਇਬ ਕਰਨ ਜਾਂ ਕਿਸੇ ਦੂਜੇ ਕਪਲ ਨੂੰ ਦੇਣ ਕਰਕੇ ਇਸ ਦਾ ਪਿਤਾ ਆਪਣੇ 'ਤੇ ਕੇਸ ਵੀ ਕਰ ਸਕਦਾ।
ਇਸ ਲਈ ਇਸ ਨੂੰ ਤੁਸੀਂ ਆਪਣੇ ਨਾਲ ਲੈ ਜਾਓ ਤੇ ਜਦੋਂ ਇਸ ਦਾ ਪਿਤਾ ਆਵੇਗਾ ਤਾਂ ਆਪਾਂ ਇਸ ਨੂੰ ਵਾਪਸ ਕਰ ਦੇਵਾਂਗੇ। ਮਾਸੀ ਦਾ ਤਾਂ ਆਪਣੇ ਘਰ ਦਾ ਹੀ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਸੀ। ਉਦੋਂ ਹਸਪੀਟਲ ਵਾਲਿਆਂ ਨੇ ਮੈਨੂੰ ਉਸਦੇ ਜੰਮੇ ਤੇ ਜੁੰਮੇ ਪਾ ਦਿੱਤਾ, ਜੋ ਕਿ ਬਹੁਤ ਮਾਸੂਮ ਸੀ ਤੇ ਪੈਦਾ ਹੁੰਦੇ ਹੀ ਬਹੁਤ ਜ਼ਿਆਦਾ ਸੋਹਣੀ ਸੀ। ਫਿਰ ਹਸਪੀਟਲ ਵਾਲਿਆਂ ਨੇ ਮਾਸੀ ਨੂੰ ਕਿਹਾ ਕਿ ਜੇਕਰ ਤੂੰ ਇਸ ਬੱਚੀ ਦੀ ਜ਼ਿੰਮੇਵਾਰੀ ਉਠਾ ਲਵੇਂ ਤਾਂ ਤੇਰੀ ਸੈਲਰੀ ਵੀ ਡਬਲ ਕਰ ਦੇਵਾਂਗੇ, ਕਿਉਂਕਿ ਉਹ ਹਸਪੀਟਲ ਬਹੁਤ ਵੱਡਾ ਸੀ। ਦੂਰ-ਦੂਰ ਤੋਂ ਲੋਕ ਉੱਥੇ ਮੈਡੀਸਨ ਲੈਣ ਦੇ ਲਈ ਆਉਂਦੇ ਸੀ ਤੇ ਅਲੱਗ-ਅਲੱਗ ਤਰ੍ਹਾਂ ਦੇ ਡਾਕਟਰ ਉਸ ਹਸਪੀਟਲ 'ਚ ਬੈਠਦੇ ਸੀ। ਹਸਪੀਟਲ ਦੇ ਡਾਕਟਰ ਨੇ ਕਿਹਾ ਸੀ ਕਿ ਤੁਸੀਂ ਇਸ ਬੱਚੀ ਨੂੰ ਆਪਣੇ ਨਾਲ ਲੈ ਜਾਵੋ ਤੇ ਤੁਹਾਨੂੰ ਇਸ ਦੇ ਖਰਚੇ ਦੇ ਸਾਰੇ ਪੈਸੇ ਦਿੱਤੇ ਜਾਇਆ ਕਰਨਗੇ ਤੇ ਹਰ ਮਹੀਨੇ ਸੈਲਰੀ ਵੀ ਤੁਹਾਨੂੰ ਭੇਜ ਦਿੱਤੀ ਜਾਵੇਗੀ ਤੇ ਅੱਜ ਦੇ ਬਾਅਦ ਹਸਪੀਟਲ ਵਿੱਚ ਤੁਹਾਨੂੰ ਡਿਊਟੀ ਕਰਨ ਦੀ ਜ਼ਰੂਰਤ ਨਹੀਂ। ਇਸ ਤੋਂ ਵੱਧ ਅਸੀਂ ਤੇਰੇ ਲਈ ਹੋਰ ਕੁਝ ਨਹੀਂ ਕਰ ਸਕਦੇ। ਮਾਸੀ ਨੂੰ ਇਸ ਤੋਂ ਚੰਗਾ ਹੋਰ ਕੀ ਹੋ ਸਕਦਾ ਸੀ। ਉਸ ਨੂੰ ਇਸ ਬੱਚੀ ਦੀ ਵਜ੍ਹਾ ਕਰਕੇ ਬਿਨਾਂ ਨੌਕਰੀ ਕੀਤੇ ਤੇ ਸਾਰੀ ਉਮਰ ਸੈਲਰੀ ਮਿਲਣ ਵਾਲੀ ਸੀ ਤੇ ਸੈਲਰੀ ਵੀ ਡਬਲ ਹੋ ਗਈ ਸੀ। ਫਿਰ ਮਾਸੀ ਨੇ ਉਸ ਬੱਚੀ ਨੂੰ ਪਾਲਣ ਦੀ ਜ਼ਿੰਮੇਵਾਰੀ ਆਪਣੇ ਸਿਰ 'ਤੇ ਲੈ ਲਈ ਤੇ ਆਪਣੇ ਘਰ ਉਸ ਬੱਚੀ ਨੂੰ ਲੈ ਆਈ। ਜਦੋਂ ਮੈਂ 1 ਸਾਲ ਦੀ ਹੋ ਗਈ ਤਾਂ ਮਾਸੀ ਦੇ ਘਰ ਇੱਕ ਹੋਰ ਬੇਟੀ ਨੇ ਜਨਮ ਲਿਆ ਤਾਂ ਮਾਸੀ ਦੇ ਪਤੀ ਮਾਸੀ ਨੂੰ ਕਹਿੰਦੇ ਰਹਿੰਦੇ ਸੀ ਕਿ ਆਪਣੇ ਘਰ ਵਿੱਚ ਕੁੜੀਆਂ ਦੀ ਕਮੀ ਸੀ ਜੋ ਤੂੰ ਇਸ ਕੁੜੀ ਨੂੰ ਆਪਣੇ ਘਰ ਵਿੱਚ ਲੈ ਕੇ ਆਈ ਆਂ ਤੇ ਹੁਣ ਤੂੰ ਫਿਰ ਇੱਕ ਕੁੜੀ ਨੂੰ ਜਨਮ ਦੇ ਦਿੱਤਾ। ਇਸ ਤਰ੍ਹਾਂ ਆਪਣੇ ਘਰ ਵਿੱਚ ਚਾਰ-ਚਾਰ ਕੁੜੀਆਂ ਹੋ ਗਈਆਂ। ਮਾਸੀ ਜਿਵੇਂ ਕਿਵੇਂ ਕਰਕੇ ਆਪਣੀਆਂ ਚਾਰ ਧੀਆਂ ਦੀ ਪਰਵਰਿਸ਼ ਕਰ ਰਹੀ ਸੀ ਤੇ ਮਾਸੀ ਦੇ ਅੰਦਰ ਬੇਟੇ ਦੀ ਵੀ ਚਾਹਤ ਸੀ ਤੇ ਉਹ ਮਨ ਹੀ ਮਨ ਅਰਦਾਸਾਂ ਕਰਦੀ ਰਹਿੰਦੀ। ਫਿਰ 2 ਸਾਲ ਬਾਅਦ ਮਾਸੀ ਦੇ ਘਰ ਇੱਕ ਬੇਟੇ ਨੇ ਜਨਮ ਲਿਆ। ਫਿਰ 1 ਸਾਲ ਬਾਅਦ ਇੱਕ ਹੋਰ ਬੇਟੇ ਨੇ ਜਨਮ ਲਿਆ। ਇਸ ਤਰ੍ਹਾਂ ਮਾਸੀ ਕੋਲ ਹੁਣ 6 ਬੱਚੇ ਹੋ ਗਏ। ਜਦੋਂ ਮਾਸੀ ਦਾ ਛੋਟਾ ਬੇਟਾ 2 ਸਾਲ ਦਾ ਸੀ ਤਾਂ ਉਹਨਾਂ ਦੇ ਪਤੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਕਿਉਂਕਿ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸੀ ਤੇ ਉਹਨਾਂ ਦੀਆਂ ਦੋਨੋਂ ਕਿਡਨੀਆਂ ਖਰਾਬ ਹੋ ਗਈਆਂ ਸੀ। ਵੈਸੇ ਵੀ ਮਾਸੀ ਨੂੰ ਆਪਣੇ ਪਤੀ ਨਾਲ ਕੋਈ ਦਿਲ ਤੋਂ ਲਗਾਵ ਨਹੀਂ ਸੀ, ਕਿਉਂਕਿ ਉਹ ਕੋਈ ਕੰਮਕਾਰ ਨਹੀਂ ਕਰਦਾ ਸੀ, ਸਗੋਂ ਮਾਸੀ ਦੀ ਕਮਾਈ ਵਾਲੇ ਪੈਸੇ ਵੀ ਸ਼ਰਾਬ ਤੇ ਜੂਏ 'ਚ ਉਡਾ ਦਿੰਦਾ ਸੀ। ਮਾਸੀ ਨੂੰ ਮੇਰੀ ਪਰਵਰਿਸ਼ ਦੇ ਲਈ ਹਸਪੀਟਲ ਤੋਂ ਬਹੁਤ ਟਾਈਮ ਖਰਚਾ ਮਿਲਦਾ ਰਿਹਾ। ਫਿਰ ਮੈਂ ਜਦੋਂ ਵੱਡੀ ਹੋ ਗਈ ਤਾਂ ਮਾਸੀ ਦੀਆਂ ਦੋ ਧੀਆਂ ਜੋ ਮੇਰੇ ਨਾਲੋਂ ਵੱਡੀਆਂ ਸੀ, ਉਹ ਵੀ ਬਹੁਤ ਜਵਾਨ ਹੋ ਗਈਆਂ। ਫਿਰ ਹਸਪੀਟਲ ਵਾਲਿਆਂ ਨੇ ਮੇਰਾ ਖਰਚਾ ਬੰਦ ਕਰ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਹੁਣ ਤਾਂ ਇਹ ਕੁੜੀ ਵੱਡੀ ਹੋ ਗਈ ਆ ਤੇ ਆਪਣਾ ਖਰਚਾ ਆਪ ਕੱਢ ਸਕਦੀ ਆ, ਕਿਉਂਕਿ ਉਹ ਕੋਈ ਨੌਕਰੀ ਵੀ ਕਰ ਸਕਦੀ ਆ। ਮੇਰੀ ਪੂਰੀ ਕਹਾਣੀ ਮਾਸੀ ਨੇ ਮੈਨੂੰ ਬਚਪਨ 'ਚ ਹੀ ਦੱਸ ਦਿੱਤੀ ਸੀ। ਭਾਵੇਂ ਮੈਂ ਮਾਸੀ ਦੀ ਸਕੀ ਬੇਟੀ ਨਹੀਂ ਸੀ, ਪਰ ਫਿਰ ਵੀ ਉਹ ਆਪਣੇ ਬੱਚਿਆਂ ਤੇ ਮੇਰੇ ਵਿਚਕਾਰ ਕੋਈ ਭੇਦਭਾਵ ਨਹੀਂ ਕਰਦੀ ਸੀ। ਜਿਸ ਸਕੂਲ ਵਿੱਚ ਉਹਨਾਂ ਦੇ ਆਪਣੇ ਬੱਚੇ ਜਾਂਦੇ ਸੀ, ਮੇਰਾ ਵੀ ਉਸੇ ਸਕੂਲ 'ਚ ਐਡਮਿਸ਼ਨ ਕਰਵਾਇਆ ਸੀ ਤੇ ਜੋ ਆਪਣੇ ਬੱਚਿਆਂ ਨੂੰ ਖਾਣ ਪੀਣ ਲਈ ਦਿੰਦੀ ਸੀ, ਉਹੀ ਮੈਨੂੰ ਖਾਣ ਪੀਣ ਨੂੰ ਦਿੰਦੇ ਸੀ। ਬਸ ਮੇਰੇ ਨਾਲ ਇੱਕ ਹੀ ਫਰਕ ਸੀ ਕਿ ਮੈਨੂੰ ਗ੍ਰਹਿਸਤੀ ਵਿੱਚ ਮਾਸੀ ਨੇ ਜਲਦੀ ਪਾ ਦਿੱਤਾ।
ਉਸ ਦੀਆਂ ਵੱਡੀਆਂ ਦੋ ਬੇਟੀਆਂ ਨੂੰ ਆਪਣੀ ਪੜ੍ਹਾਈ ਲਿਖਾਈ ਨਾਲ ਹੀ ਮਤਲਬ ਹੁੰਦਾ ਸੀ, ਪਰ ਮੈਂ ਆਪਣੀ ਪੜ੍ਹਾਈ ਦੇ ਨਾਲ-ਨਾਲ ਘਰ ਦੇ ਕੰਮਕਾਜ ਵੀ ਕਰਨੇ ਹੁੰਦੇ ਸੀ। ਮਾਸੀ ਦੇ ਤਿੰਨ ਛੋਟੇ ਬੱਚੇ ਅਜੇ ਬਹੁਤ ਛੋਟੇ ਸੀ ਤੇ ਉਹ ਆਪਣੀ ਪੜ੍ਹਾਈ ਕਰਦੇ ਸੀ ਤੇ ਦੋ ਜੋ ਵੱਡੀਆਂ ਧੀਆਂ ਸੀ, ਉਹ ਦੋਨੋਂ ਆਪਣੀ ਸਟੱਡੀ ਪੂਰੀ ਕਰਕੇ ਉਸੇ ਸਕੂਲ ਵਿੱਚ ਹੀ ਟੀਚਿੰਗ ਦੇਣ ਲੱਗ ਗਈਆਂ ਤੇ ਉਹਨਾਂ ਦੀ ਕਮਾਈ ਨਾਲ ਘਰ ਦਾ ਗੁਜ਼ਾਰਾ ਵਧੀਆ ਹੋ ਰਿਹਾ ਸੀ। ਇਸ ਤਰ੍ਹਾਂ ਹੌਲੀ-ਹੌਲੀ ਜ਼ਿੰਦਗੀ ਵਧੀਆ ਗੁਜ਼ਰ ਰਹੀ ਸੀ। ਮਾਸੀ ਦੀਆਂ ਦੋ ਵੱਡੀਆਂ ਬੇਟੀਆਂ ਨੀਲਮ ਤੇ ਸ਼ਵੇਤਾ ਮਾਸੀ ਨੂੰ ਕਹਿੰਦੀਆਂ ਸੀ ਕਿ ਨੀਤੂ ਨੂੰ ਵੀ ਕਿਸੇ ਜੌਬ ਉੱਤੇ ਲਗਾ ਦਿੰਦੇ ਹਾਂ, ਪਰ ਮਾਸੀ ਦਾ ਕਹਿਣਾ ਸੀ ਕਿ ਜੇ ਨੀਤੂ ਵੀ ਜੌਬ ਕਰਨ ਲੱਗ ਗਈ ਤਾਂ ਘਰ ਦਾ ਕੰਮ ਕੌਣ ਕਰੇਗਾ, ਕਿਉਂਕਿ ਮੈਂ ਹੁਣ ਬਹੁਤ ਬੁੱਢੀ ਹੋ ਚੁੱਕੀ ਹਾਂ, ਮੇਰੇ ਤੋਂ ਘਰ ਦਾ ਕੰਮ ਨਹੀਂ ਹੁੰਦਾ। ਤੇ ਮੈਂ ਵੀ ਮਾਸੀ ਨੂੰ ਕਹਿੰਦੀ ਸੀ ਕਿ ਤੁਸੀਂ ਮੇਰੇ ਲਈ ਸਾਰੀ ਉਮਰ ਬਹੁਤ ਕੀਤਾ, ਹੁਣ ਮੈਂ ਵੀ ਕੋਈ ਜੌਬ ਕਰਨਾ ਚਾਹੁੰਦੀ ਹਾਂ। ਤਾਂ ਮਾਸੀ ਮੈਨੂੰ ਕਹਿੰਦੀ, ਨਹੀਂ, ਤੂੰ ਘਰ ਵਿੱਚ ਹੀ ਰਿਹਾ ਕਰ ਤੇ ਤੈਨੂੰ ਜੌਬ ਕਰਨ ਦੀ ਕੋਈ ਜ਼ਰੂਰਤ ਨਹੀਂ, ਬਸ ਤੂੰ ਘਰ ਦੇ ਕੰਮਕਾਜ ਕਰ, ਮੇਰੀ ਸੇਵਾ ਕਰ ਤੇ ਆਪਣੇ ਛੋਟੇ ਭੈਣ ਭਰਾਵਾਂ ਦਾ ਧਿਆਨ ਰੱਖ, ਬਸ ਇੰਨਾ ਹੀ ਬਹੁਤ ਆ। ਮੈਂ ਆਪਣੀ ਮਾਸੀ ਦੇ ਹਰ ਇੱਕ ਫੈਸਲੇ ਦਾ ਬਹੁਤ ਮਾਣ ਰੱਖਦੀ ਸੀ। ਮਾਸੀ ਨੇ ਮੈਨੂੰ ਮਾਂ ਬਣ ਕੇ ਪਾਲਿਆ ਸੀ ਤੇ ਮੈਂ ਵੀ ਉਸ ਨੂੰ ਆਪਣੀ ਮਾਂ ਦੇ ਸਮਾਨ ਸਮਝਦੀ ਸੀ। ਉਸ ਦੇ ਸਾਰੇ ਬੱਚਿਆਂ ਨੂੰ ਆਪਣੇ ਭੈਣ ਭਰਾ ਸਮਝਦੀ ਸੀ। ਮਾਸੀ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗ ਪਈ, ਜ਼ਿਆਦਾ ਸਮਾਂ ਉਹ ਘਰ ਵਿੱਚ ਹੀ ਰਹਿੰਦੀ ਸੀ ਤੇ ਮੈਂ ਹਰ ਸਮੇਂ ਘਰ ਦੇ ਕੰਮ ਕਰਦੀ ਰਹਿੰਦੀ, ਮਾਸੀ ਦੀ ਸੇਵਾ ਕਰਦੀ ਤੇ ਆਪਣੇ ਛੋਟੇ ਭੈਣ ਭਰਾਵਾਂ ਦਾ ਖਿਆਲ ਰੱਖਦੀ। ਮੇਰੀਆਂ ਦੋਨੋਂ ਵੱਡੀਆਂ ਭੈਣਾਂ ਜੌਬ ਕਰਕੇ ਜਦੋਂ ਘਰ ਵਾਪਸ ਆਉਂਦੀਆਂ ਤਾਂ ਮੈਂ ਉਹਨਾਂ ਦੀਆਂ ਲੱਤਾਂ ਘੁੱਟਦੀ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਥੱਕ ਜਾਂਦੀਆਂ। ਉਹਨਾਂ ਦੀਆਂ ਲੱਤਾਂ ਘੁੱਟਣੀਆਂ ਤਾਂ ਉਹਨਾਂ ਦਾ ਕੋਈ ਕੰਮ ਕਰਨ 'ਚ ਮੈਨੂੰ ਕੋਈ ਇਤਰਾਜ਼ ਨਹੀਂ ਸੀ। ਮੈਨੂੰ ਲੋਕ ਕਹਿੰਦੇ ਸੀ ਕਿ ਤੂੰ ਬਹੁਤ ਸੋਹਣੀ ਆ, ਪਰ ਮੇਰੀ ਮਾਸੀ ਦੀਆਂ ਤਿੰਨੋਂ ਧੀਆਂ ਦੀ ਸ਼ਕਲ ਸੂਰਤ ਨਾਰਮਲ ਜਿਹੀ ਸੀ। ਹੁਣ ਮੇਰੀ ਮਾਸੀ ਮੇਰੀ ਵੱਡੀ ਬੇਟੀ ਦਾ ਵਿਆਹ ਕਰਨਾ ਚਾਹੁੰਦੀ ਸੀ। ਮਾਸੀ ਨੇ ਉਸ ਲਈ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਮੇਰੀ ਵੱਡੀ ਭੈਣ ਲਈ ਇੱਕ ਵਧੀਆ ਰਿਸ਼ਤਾ ਮਿਲ ਗਿਆ। ਮੁੰਡੇ ਵਾਲੇ ਗਰੀਬ ਸੀ ਪਰ ਬਹੁਤ ਇੱਜ਼ਤਦਾਰ ਸੀ। ਆਪਣੀ ਮਿਹਨਤ ਦੀ ਕਮਾਈ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਫਿਰ ਮੇਰੀ ਵੱਡੀ ਭੈਣ ਨੀਲਮ ਦਾ ਵਿਆਹ ਹੋ ਗਿਆ ਤੇ ਸਾਡੀ ਜ਼ਿੰਦਗੀ ਇਸੇ ਤਰ੍ਹਾਂ ਵਧੀਆ ਗੁਜ਼ਰ ਰਹੀ ਸੀ। ਫਿਰ ਮੇਰੀ ਭੈਣ ਦੇ ਵਿਆਹ ਨੂੰ 4 ਸਾਲ ਹੋ ਗਏ ਤੇ ਹੁਣ ਮੇਰੀ ਵੀ ਵਿਆਹ ਦੀ ਉਮਰ ਹੋ ਗਈ, ਕਿਉਂਕਿ ਮੈਂ 20 ਸਾਲ ਦੀ ਹੋ ਗਈ ਸੀ ਤੇ ਪਲੱਸ 2 ਪਾਸ ਕਰਕੇ ਮੈਂ ਘਰ ਵਿੱਚ ਬੈਠ ਗਈ ਸੀ, ਕਿਉਂਕਿ ਮਾਸੀ ਕਹਿੰਦੀ ਸੀ ਕਿ ਤੇਰੇ ਲਈ ਇੰਨੀ ਪੜ੍ਹਾਈ ਬਹੁਤ ਆ, ਤੂੰ ਅੱਗੇ ਪੜ੍ਹ ਕੇ ਕੀ ਕਰਨਾ, ਆਖਰ ਤੂੰ ਵੀ ਆਪਣੀਆਂ ਭੈਣਾਂ ਵਾਂਗੂ ਗ੍ਰਹਿਸਤੀ ਸੰਭਾਲਣੀ ਆ। ਮੈਨੂੰ ਮਾਸੀ ਦੀ ਇਸ ਗੱਲ 'ਤੇ ਕੋਈ ਇਤਰਾਜ਼ ਨਹੀਂ ਸੀ। ਫਿਰ ਕੁਝ ਮਹੀਨਿਆਂ ਬਾਅਦ ਮਾਸੀ ਦੇ ਦੂਜੇ ਨੰਬਰ ਵਾਲੀ ਬੇਟੀ ਲਈ ਰਿਸ਼ਤਾ ਆਇਆ, ਪਰ ਉਹ ਵੀ ਇੱਕ ਗਰੀਬ ਘਰ ਤੋਂ ਸੀ ਤੇ ਮਾਸੀ ਚਾਹੁੰਦੀ ਸੀ ਕਿ ਮੇਰੀ ਇੱਕ ਬੇਟੀ ਦਾ ਵਿਆਹ ਤਾਂ ਗਰੀਬ ਘਰੇ ਹੋ ਗਿਆ, ਪਰ ਦੂਜੀ ਦਾ ਵਧੀਆ ਪਰਿਵਾਰ ਵਿੱਚ ਹੋਵੇ। ਭਾਵੇਂ ਮਾਸੀ ਦੀਆਂ ਦੋਵਾਂ ਬੇਟੀਆਂ ਬਹੁਤ ਪੜ੍ਹੀਆਂ ਲਿਖੀਆਂ ਤੇ ਜੌਬ ਵੀ ਕਰਦੀਆਂ ਸੀ, ਪਰ ਜਿੱਥੇ ਉਹਨਾਂ ਦੇ ਸੰਜੋਗ ਲਿਖੇ ਸੀ ਉਹਨਾਂ ਦਾ ਵਿਆਹ ਉੱਥੇ ਹੀ ਹੋਣਾ ਸੀ। ਤੇ ਮਾਸੀ ਦੀ ਛੋਟੀ ਕੁੜੀ ਦਾ ਵਿਆਹ ਵੀ ਇੱਕ ਅਜਿਹੇ ਘਰ 'ਚ ਹੋਇਆ ਜਿਨ੍ਹਾਂ ਕੋਲ ਰਹਿਣ ਦੇ ਲਈ ਸਿਰਫ ਆਪਣਾ ਇੱਕ ਘਰ ਹੀ ਸੀ, ਉਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀ। ਪਰ ਸ਼ਵੇਤਾ ਦਾ ਪਤੀ ਬਹੁਤ ਵਧੀਆ ਇਨਸਾਨ ਸੀ, ਉਸ ਨੂੰ ਬਹੁਤ ਖੁਸ਼ ਰੱਖਦਾ ਸੀ, ਬਹੁਤ ਪਿਆਰ ਕਰਦਾ ਸੀ ਤੇ ਮਿਹਨਤ ਨਾਲ ਬਹੁਤ ਪੈਸਾ ਕਮਾਉਂਦਾ ਸੀ। ਸ਼ਵੇਤਾ ਦਾ ਕਹਿਣਾ ਸੀ ਕਿ ਉਸ ਨੂੰ ਆਪਣੇ ਸਹੁਰੇ ਘਰ ਬਹੁਤ ਹਿਸਾਬ ਨਾਲ ਚੱਲਣਾ ਪੈਂਦਾ।
ਹੁਣ ਉਸ ਘਰ ਵਿੱਚ ਮੈਂ ਵੱਡੀ ਰਹਿ ਗਈ ਸੀ ਤੇ ਮਾਸੀ ਨੇ ਆਪਣੇ ਦੋਵਾਂ ਮੁੰਡਿਆਂ ਨੂੰ ਇੱਕ ਫੈਕਟਰੀ ਵਿੱਚ ਸਮਾਨ ਪੈਕਿੰਗ ਦੇ ਕੰਮ ਕਰਨ 'ਤੇ ਲਵਾ ਦਿੱਤਾ ਤੇ ਉਹ ਦੋਨੋਂ ਭਰਾ ਥੋੜ੍ਹੇ-ਥੋੜ੍ਹੇ ਪੈਸੇ ਕਮਾ ਕੇ ਘਰ ਲੈ ਆਉਂਦੇ ਸੀ। ਮਾਸੀ ਦਾ ਘਰ ਬਹੁਤ ਵੱਡਾ ਸੀ ਤੇ ਮਾਸੀ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਆਪਣੇ ਘਰ ਦਾ ਉੱਪਰ ਵਾਲਾ ਪੋਰਸ਼ਨ ਕਿਰਾਏ 'ਤੇ ਦੇ ਦਿੱਤਾ ਸੀ। ਉਸ ਨਾਲ ਵੀ ਥੋੜ੍ਹੇ ਬਹੁਤੇ ਪੈਸੇ ਮਿਲ ਜਾਂਦੇ। ਇਸ ਤਰ੍ਹਾਂ ਸਾਡੇ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ। ਘਰ 'ਚ ਹੁਣ ਮੈਂ ਵੱਡੀ ਰਹਿ ਗਈ ਤੇ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਆ ਗਈ ਤੇ ਮਾਸੀ ਪਹਿਲਾਂ ਨਾਲੋਂ ਵੀ ਜ਼ਿਆਦਾ ਬਿਮਾਰ ਰਹਿਣ ਲੱਗ ਗਈ ਤੇ ਉਹ ਬਹੁਤ ਜ਼ਿਆਦਾ ਤੁਰ ਫਿਰ ਵੀ ਨਹੀਂ ਸਕਦੀ ਸੀ। ਪਹਿਲਾਂ ਤਾਂ ਮਾਸੀ ਮੈਨੂੰ ਮਾਰਕੀਟ ਤੋਂ ਜੋ ਸਮਾਨ ਚਾਹੀਦਾ ਹੁੰਦਾ ਉਹ ਲਿਆ ਕੇ ਦੇ ਦਿੰਦੀ, ਜਿਵੇਂ ਦੁੱਧ ਵਗੈਰਾ, ਤਾਂ ਮੈਂ ਘਰ ਦਾ ਕੰਮ ਕਰ ਲੈਂਦੀ, ਮਾਸੀ ਬਾਹਰ ਦੇ ਕੰਮ ਕਰ ਲੈਂਦੀ। ਪਰ ਹੁਣ ਮਾਸੀ ਜਮਾਂ ਹੀ ਤੁਰ ਫਿਰ ਨਹੀਂ ਸਕਦੀ ਸੀ, ਇਸ ਲਈ ਉਹ ਜ਼ਿੰਮੇਵਾਰੀ ਵੀ ਹੁਣ ਮੇਰੇ ਉੱਪਰ ਹੀ ਆ ਗਈ ਤੇ ਹੁਣ ਮੈਨੂੰ ਮਾਰਕੀਟ ਵੀ ਖੁਦ ਹੀ ਜਾਣਾ ਪੈਂਦਾ। ਮਾਸੀ ਬਹੁਤ ਜ਼ਿਆਦਾ ਬਿਮਾਰ ਹੋਣ ਕਰਕੇ ਮੈਂ ਉਹਨਾਂ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰ ਦਿੱਤਾ। ਅੱਗੇ ਤਾਂ ਮੈਂ ਕਦੇ-ਕਦੇ ਘਰ ਤੋਂ ਨਿਕਲਦੀ ਸੀ, ਪਰ ਹੁਣ ਮੈਨੂੰ ਰੋਜ਼ਾਨਾ ਹੀ ਘਰ ਦਾ ਸਮਾਨ ਲੈਣ ਲਈ ਬਾਹਰ ਜਾਣਾ ਪੈਂਦਾ, ਕਿਉਂਕਿ ਛੋਟੀ ਭੈਣ ਪਾਇਲ ਆਪਣੀ ਪੜ੍ਹਾਈ 'ਚ ਬਿਜ਼ੀ ਰਹਿੰਦੀ ਤੇ ਦੋਨੋਂ ਛੋਟੇ ਭਰਾ ਆਪਣੇ ਕੰਮ 'ਤੇ ਚਲੇ ਜਾਂਦੇ, ਫਿਰ ਉਹ ਵੀ ਥੱਕ ਜਾਂਦੇ। ਇਸ ਲਈ ਮੈਨੂੰ ਹੀ ਬਾਹਰ ਜਾਣਾ ਪੈਂਦਾ ਤੇ ਮਾਸੀ ਨੂੰ ਵੀ ਮੇਰੇ ਬਾਹਰ ਜਾਣ 'ਤੇ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਮਾਸੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਜੇਕਰ ਮੈਂ ਬਾਹਰੋਂ ਸਮਾਨ ਲੈਣ ਨਹੀਂ ਜਾਵਾਂਗੀ ਤਾਂ ਘਰ 'ਚ ਖਾਣਾ ਕਿਸ ਤਰ੍ਹਾਂ ਬਣੇਗਾ। ਇੱਕ ਦਿਨ ਮੈਂ ਰਾਸ਼ਨ ਲੈਣ ਦੇ ਲਈ ਦੁਕਾਨ 'ਤੇ ਗਈ ਤਾਂ ਇਹ ਦੁਕਾਨ ਸ਼ਾਇਦ ਨਵੀਂ ਖੁੱਲ੍ਹੀ ਸੀ, ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਮੈਂ ਇਸ ਦੁਕਾਨ 'ਤੇ ਨਹੀਂ ਗਈ ਸੀ। ਉਸ ਦੁਕਾਨ ਦਾ ਮਾਲਕ ਇੱਕ ਨੌਜਵਾਨ ਮੁੰਡਾ ਸੀ। ਮੈਂ ਉਸ ਦੁਕਾਨਦਾਰ ਨੂੰ ਕਿਹਾ ਕਿ ਮੈਨੂੰ 5 ਕਿੱਲੋ ਆਟਾ ਤੇ 2 ਕਿੱਲੋ ਚੌਲ ਦੇ ਦਿਓ, ਤਾਂ ਉਹਨਾਂ ਨੇ ਸਮਾਨ ਮੈਨੂੰ ਦੇ ਦਿੱਤਾ ਤੇ ਮੈਂ ਵੀ ਉਹਨਾਂ ਨੂੰ ਪੈਸੇ ਦੇ ਦਿੱਤੇ। ਫਿਰ ਮੈਂ ਇੱਕ ਗੱਲ ਨੋਟਿਸ ਕਰ ਰਹੀ ਸੀ ਕਿ ਉਹ ਮੁੰਡਾ ਮੈਨੂੰ ਬੜੀ ਗੌਰ ਨਾਲ ਦੇਖ ਰਿਹਾ ਸੀ। ਉਸ ਦੀ ਨਜ਼ਰ ਮੈਨੂੰ ਬੜੀ ਅਜੀਬ ਲੱਗੀ, ਪਰ ਫਿਰ ਮੈਂ ਚੁੱਪਚਾਪ ਆਪਣੇ ਘਰ ਵਾਪਸ ਆ ਗਈ। ਅਗਲੇ ਦਿਨ ਫਿਰ ਮੈਨੂੰ ਕੱਪੜੇ ਧੋਣ ਲਈ ਸਰਫ ਤੇ ਸਾਬਣ ਲੈਣ ਲਈ ਦੁਕਾਨ 'ਤੇ ਜਾਣਾ ਪਿਆ। ਉਹ ਮੁੰਡਾ ਫਿਰ ਮੈਨੂੰ ਬੜੇ ਧਿਆਨ ਨਾਲ ਦੇਖ ਰਿਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਮੇਰੇ ਵਿੱਚ ਕੀ ਨੋਟਿਸ ਕਰ ਰਿਹਾ। ਇਹ ਸਭ ਕੁਝ ਹੁਣ ਵਾਰ-ਵਾਰ ਹੋਣ ਲੱਗਿਆ। ਅਸਲ ਵਿੱਚ ਹਕੀਕਤ ਇਹ ਸੀ ਕਿ ਮੈਂ ਵੀ ਉਸ ਨੂੰ ਪਸੰਦ ਕਰਨ ਲੱਗੀ ਸੀ। ਉਸ ਮੁੰਡੇ ਨੇ ਕੋਈ ਫਾਲਤੂ ਗੱਲ ਕਰਨ ਦੀ ਬਜਾਏ ਡਾਇਰੈਕਟਲੀ ਮੇਰੇ ਨਾਲ ਵਿਆਹ ਦੀ ਗੱਲ ਕਰ ਲਈ ਤੇ ਮੈਨੂੰ ਕਿਹਾ ਕਿ ਮੈਂ ਕੱਲ੍ਹ ਹੀ ਆਪਣੇ ਪੇਰੈਂਟਸ ਨੂੰ ਲੈ ਕੇ ਤੁਹਾਡੇ ਘਰ ਰਿਸ਼ਤੇ ਦੀ ਗੱਲ ਕਰਨ ਆ ਜਾਵਾਂਗਾ। ਮੈਂ ਆਪਣੇ ਪੇਰੈਂਟਸ ਦਾ ਇਕਲੌਤਾ ਬੇਟਾ ਹਾਂ ਤੇ ਰੱਬ ਦਾ ਦਿੱਤਾ ਸਾਡੇ ਕੋਲ ਸਭ ਕੁਝ ਆ। ਪਿੰਡ ਵਿੱਚ ਸਾਡੀ ਬਹੁਤ ਜ਼ਮੀਨ ਆ ਤੇ ਅਸੀਂ ਸ਼ਹਿਰ 'ਚ ਰਹਿੰਦੇ ਹਾਂ, ਕਿਉਂਕਿ ਸ਼ਹਿਰ ਦਾ ਲਾਈਫ ਸਟਾਈਲ ਵਧੀਆ ਹੁੰਦਾ ਤੇ ਮੈਂ ਤੈਨੂੰ ਸਾਰੀ ਉਮਰ ਬਹੁਤ ਖੁਸ਼ ਰੱਖਾਂਗਾ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਣ ਦੇਵਾਂਗਾ। ਮੈਨੂੰ ਉਸ ਦੀ ਗੱਲ ਸੁਣ ਕੇ ਇੱਕ ਸਕੂਨ ਜਿਹਾ ਮਿਲ ਗਿਆ। ਫਿਰ ਮੈਂ ਆਪਣੇ ਬਾਰੇ ਉਸ ਨੂੰ ਸਭ ਕੁਝ ਦੱਸ ਦਿੱਤਾ ਤੇ ਮੇਰੀ ਗੱਲ ਸੁਣ ਕੇ ਕਹਿਣ ਲੱਗਿਆ, ਅੱਛਾ ਠੀਕ ਆ, ਤੂੰ ਆਪਣੀ ਮਾਸੀ ਕੋਲ ਰਹਿੰਦੀ ਆ, ਕੋਈ ਗੱਲ ਨਹੀਂ, ਮੈਂ ਆਪਣੇ ਪਰਿਵਾਰ ਨੂੰ ਤੇਰੀ ਮਾਸੀ ਨਾਲ ਮਿਲਵਾਉਣ ਦੇ ਲਈ ਤੇਰੇ ਘਰ ਲੈ ਆਵਾਂਗਾ ਤੇ ਤੇਰੀ ਮਾਸੀ ਨਾਲ ਆਪਣੇ ਰਿਸ਼ਤੇ ਦੀ ਗੱਲ ਕਰਾਂਗਾ। ਮੈਂ ਉਸ ਦੀ ਗੱਲ ਸੁਣ ਕੇ ਸ਼ਰਮਾ ਗਈ ਤੇ ਮੈਂ ਉਸ ਨੂੰ ਕਿਹਾ ਕਿ ਮੈਂ ਤੇਰੀ ਤੇ ਤੇਰੇ ਪਰਿਵਾਰ ਵਾਲਿਆਂ ਦੀ ਕੱਲ੍ਹ ਨੂੰ ਉਡੀਕ ਕਰਾਂਗੀ। ਉਹ ਹੱਸਦੇ ਹੋਏ ਮੈਨੂੰ ਕਹਿਣ ਲੱਗਿਆ, ਅੱਛਾ ਠੀਕ ਆ, ਆਪਣੀ ਕੱਲ੍ਹ ਨੂੰ ਹੀ ਮੁਲਾਕਾਤ ਹੋਵੇਗੀ। ਫਿਰ ਮੈਂ ਘਰ ਵਾਪਸ ਆ ਗਈ ਤੇ ਮੈਂ ਅੱਜ ਬਹੁਤ ਹੀ ਖੁਸ਼ ਸੀ। ਮਾਸੀ ਤੇ ਪਾਇਲ ਵੀ ਮੈਨੂੰ ਪੁੱਛਣ ਲੱਗੀਆਂ ਕਿ ਅੱਜ ਤੈਨੂੰ ਅਜਿਹਾ ਕੀ ਮਿਲ ਗਿਆ, ਤੂੰ ਬਹੁਤ ਹੀ ਖੁਸ਼ ਆ? ਮੈਂ ਉਸ ਨੂੰ ਕਿਹਾ, ਪਤਾ ਨਹੀਂ, ਅੱਜ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਰੱਬ ਨੇ ਇਹ ਦੁਨੀਆ ਮੇਰੇ ਲਈ ਸਪੈਸ਼ਲ ਬਣਾਈ ਆ। ਪਰ ਮਾਸੀ ਮੈਨੂੰ ਕਹਿਣ ਲੱਗੀ, ਰੱਬ ਕਰੇ ਤੇਰੀ ਖੁਸ਼ੀ ਇਸ ਤਰ੍ਹਾਂ ਹੀ ਬਰਕਰਾਰ ਰਹੇ। ਕਿਉਂਕਿ ਮਾਸੀ ਮੈਨੂੰ ਬਹੁਤ ਪਿਆਰ ਕਰਦੀ ਸੀ ਤੇ ਮੈਨੂੰ ਛੋਟੀ-ਛੋਟੀ ਗੱਲ ਤੇ ਦੁਆਵਾਂ ਦਿੰਦੀ ਰਹਿੰਦੀ। ਇਹ ਮਾਸੀ ਦੀਆਂ ਦੁਆਵਾਂ ਦਾ ਹੀ ਨਤੀਜਾ ਸੀ ਜੋ ਮੇਰੇ ਸਾਹਮਣੇ ਅਜਿਹਾ ਮੁੰਡੇ ਨਾਲ ਹੋਇਆ ਸੀ, ਜੋ ਮੈਨੂੰ ਬਹੁਤ ਪਿਆਰ ਕਰਦਾ ਸੀ ਤੇ ਮੇਰਾ ਫਾਇਦਾ ਨਾ ਉਠਾ ਕੇ ਇੱਧਰ-ਉੱਧਰ ਦੀਆਂ ਫਾਲਤੂ ਦੀਆਂ ਗੱਲਾਂ ਨਾ ਕਰਕੇ ਡਾਇਰੈਕਟਲੀ ਮੇਰੇ ਨਾਲ ਵਿਆਹ ਦੀ ਗੱਲ ਕਰ ਰਿਹਾ ਸੀ। ਫਿਰ ਬਿਲਕੁਲ ਇਸੇ ਤਰ੍ਹਾਂ ਹੀ ਹੋਇਆ। ਅਗਲੇ ਦਿਨ ਉਹ ਮੁੰਡਾ ਆਪਣੇ ਪੇਰੈਂਟਸ ਨੂੰ ਲੈ ਕੇ ਸਾਡੇ ਘਰ ਰਿਸ਼ਤੇ ਦੀ ਗੱਲ ਕਰਨ ਲਈ ਆ ਗਿਆ। ਮਾਸੀ ਇਹ ਸਭ ਸੁਣ ਕੇ ਬਹੁਤ ਹੀ ਹੈਰਾਨ ਹੋ ਗਈ। ਮੁੰਡੇ ਵਾਲਿਆਂ ਨੇ ਦੱਸਿਆ ਕਿ ਸਾਡੇ ਘਰ 'ਚ ਕੋਈ ਵੀ ਕਮੀ ਨਹੀਂ, ਰੱਬ ਦਾ ਦਿੱਤਾ ਸਭ ਕੁਝ ਆ। ਅਸੀਂ ਸਿਰਫ ਆਪਣੇ ਮੁੰਡੇ ਦੀ ਪਸੰਦ ਕਰਕੇ ਹੀ ਤੁਹਾਡੇ ਘਰ ਰਿਸ਼ਤਾ ਲੈਣ ਲਈ ਆਏ ਹਾਂ। ਬਸ ਸਿਰਫ ਤੁਹਾਡੀ ਬੇਟੀ ਚਾਹੀਦੀ ਆ, ਸਾਨੂੰ ਕੋਈ ਦਾਜ ਦਹੇਜ ਵੀ ਨਹੀਂ ਚਾਹੀਦਾ ਤੇ ਅਸੀਂ ਵਿਆਹ ਵੀ ਬੜੇ ਸਿੰਪਲ ਜਿਹੇ ਤਰੀਕੇ ਨਾਲ ਕਰਾਂਗੇ। ਮੇਰੀ ਮਾਸੀ ਰੋਹਨ ਨੂੰ ਬੜੀ ਗੌਰ ਨਾਲ ਦੇਖ ਰਹੀ ਸੀ ਤੇ ਰੋਹਨ ਦੀ ਮਾਂ ਇਸ ਰਿਸ਼ਤੇ ਲਈ ਬਹੁਤ ਹੀ ਜ਼ਿੱਦ ਕਰ ਰਹੀ ਸੀ ਕਿ ਮੇਰੀ ਮਾਸੀ ਨੂੰ ਕਹਿ ਰਹੀ ਸੀ ਕਿ ਭੈਣ ਪਲੀਜ਼ ਇਸ ਰਿਸ਼ਤੇ ਲਈ ਇਨਕਾਰ ਨਾ ਕਰਿਓ, ਕਿਉਂਕਿ ਸਾਡਾ ਬੇਟਾ ਤੁਹਾਡੀ ਬੇਟੀ ਨੂੰ ਪਸੰਦ ਕਰਦਾ ਤੇ ਅਸੀਂ ਬੜੀ ਹੀ ਉਮੀਦ ਨਾਲ ਤੁਹਾਡੇ ਕੋਲ ਰਿਸ਼ਤਾ ਲੈ ਕੇ ਆਏ ਹਾਂ। ਪਰ ਮਾਸੀ ਉਹਨਾਂ ਨੂੰ ਕਹਿਣ ਲੱਗੀ ਕਿ ਮੈਂ ਅਜੇ ਨੀਤੂ ਦਾ ਵਿਆਹ ਨਹੀਂ ਕਰਨਾ ਚਾਹੁੰਦੀ। ਰੋਹਨ ਕਹਿਣ ਲੱਗਿਆ, ਆਂਟੀ ਤੁਸੀਂ ਨੀਤੂ ਦਾ ਵਿਆਹ ਕਦੋਂ ਕਰਨਾ ਚਾਹੁੰਦੇ ਹੋ? ਅਸੀਂ ਉਦੋਂ ਬਰਾਤ ਲੈ ਕੇ ਆ ਜਾਵਾਂਗੇ। ਮਾਸੀ ਇਸ ਰਿਸ਼ਤੇ ਤੋਂ ਮਨ੍ਹਾ ਨਹੀਂ ਕਰ ਸਕਦੀ ਸੀ, ਕਿਉਂਕਿ ਉਹ ਲੋਕ ਬਹੁਤ ਜ਼ਿੱਦ ਕਰ ਰਹੇ ਸੀ ਤੇ ਦੂਜਾ ਕੋਈ ਠੋਸ ਵਜ੍ਹਾ ਵੀ ਨਹੀਂ ਸੀ ਰਿਸ਼ਤੇ ਤੋਂ ਇਨਕਾਰ ਕਰਨ ਦੀ। ਮਾਸੀ ਕਹਿਣ ਲੱਗੀ, ਮੈਂ ਇੰਨੀ ਜਲਦੀ ਕੁਝ ਵੀ ਨਹੀਂ ਦੱਸ ਸਕਦੀ, ਪਹਿਲਾਂ ਮੈਂ ਪੂਰੀ ਜਾਂਚ ਪੜਤਾਲ ਕਰਨੀ ਚਾਹੁੰਦੀ ਹਾਂ ਤੇ ਉਸ ਦੇ ਬਾਅਦ ਹੀ ਕੋਈ ਜਵਾਬ ਦੇਵਾਂਗੀ। ਤਾਂ ਫਿਰ ਰੋਹਨ ਦੇ ਪੇਰੈਂਟਸ ਕਹਿਣ ਲੱਗੇ, ਹਾਂ ਹਾਂ ਠੀਕ ਆ, ਤੁਸੀਂ ਆਪਣੀ ਤਸੱਲੀ ਲਈ ਸਭ ਕੁਝ ਕਰ ਸਕਦੇ ਹੋ, ਅਸੀਂ ਤੁਹਾਨੂੰ ਪੂਰਾ ਸਮਾਂ ਦੇਵਾਂਗੇ, ਤੁਸੀਂ ਜਦੋਂ ਚਾਹੇ ਸਾਡੇ ਘਰ ਆ ਸਕਦੇ ਹੋ। ਹੁਣ ਮਾਸੀ ਵੀ ਸਮਝ ਗਈ ਕਿ ਮੇਰੀ ਖੁਸ਼ੀ ਦਾ ਅਸਲ ਕਾਰਨ ਕੀ ਸੀ ਤੇ ਮਾਸੀ ਮੇਰੀ ਖੁਸ਼ੀ ਲਈ ਅਗਲੇ ਹੀ ਦਿਨ ਪਾਇਲ ਤੇ ਨੀਲਮ ਨੂੰ ਲੈ ਕੇ ਰੋਹਨ ਦੇ ਘਰ ਚਲੀ ਗਈ। ਰੋਹਨ ਦੇ ਘਰ ਤੋਂ ਵਾਪਸ ਆਉਣ ਤੋਂ ਬਾਅਦ ਮਾਸੀ ਬਿਲਕੁਲ ਚੁੱਪਚਾਪ ਸੀ। ਉਹਨਾਂ ਨੇ ਮੈਨੂੰ ਕੁਝ ਵੀ ਨਹੀਂ ਦੱਸਿਆ, ਪਰ ਨੀਲਮ ਨੇ ਤੇ ਪਾਇਲ ਬਹੁਤ ਖੁਸ਼ ਸੀ ਤੇ ਮੈਨੂੰ ਕਹਿ ਰਹੀਆਂ ਸੀ ਕਿ ਨੀਤੂ ਤੂੰ ਬਹੁਤ ਹੀ ਕਿਸਮਤ ਵਾਲੀ ਆਂ, ਜਿਸ ਘਰ ਤੇਰਾ ਰਿਸ਼ਤਾ ਆਇਆ ਉਹ ਘਰ ਬਹੁਤ ਹੀ ਵੱਡਾ ਤੇ ਅਸੀਂ ਸੁਣਿਆ ਕਿ ਉਹਨਾਂ ਦਾ ਇਸ ਸ਼ਹਿਰ ਵਿੱਚ ਸਭ ਤੋਂ ਵੱਡਾ ਜਨਰਲ ਸਟੋਰ ਖੁੱਲ੍ਹਣ ਵਾਲਾ। ਅਜੇ ਤਾਂ ਉਹਨਾਂ ਦੀ ਛੋਟੀ ਜਿਹੀ ਦੁਕਾਨ ਆ, ਪਰ ਵਿਆਹ ਤੋਂ ਬਾਅਦ ਉਹ ਵੱਡਾ ਜਨਰਲ ਸਟੋਰ ਖੋਲ੍ਹ ਲਵੇਗਾ। ਇੰਨਾ ਵੱਡਾ ਘਰ ਆ ਤੇ ਘਰ ਦੇ ਵਿੱਚ ਹਰ ਇੱਕ ਚੀਜ਼ ਮੌਜੂਦ ਆ ਤੇ ਮੁੰਡਾ ਵੀ ਇੰਨਾ ਸਮਾਰਟ ਤੇ ਪੜ੍ਹਿਆ ਲਿਖਿਆ ਤੇ ਇੱਕ ਆਪਣੀ ਦੁਕਾਨ ਵੀ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਤੂੰ ਉਸ ਘਰ ਵਿੱਚ ਸਾਰੀ ਉਮਰ ਐਸ਼ ਕਰੇਂਗੀ। ਨੀਤੂ, ਇਸ ਤਰ੍ਹਾਂ ਦੋਵੇਂ ਭੈਣਾਂ ਮੈਨੂੰ ਮੇਰੇ ਸਹੁਰੇ ਘਰ ਦੀਆਂ ਖੂਬੀਆਂ ਦੱਸ ਰਹੀਆਂ ਸੀ ਤੇ ਮੈਂ ਬਹੁਤ ਹੀ ਖੁਸ਼ ਹੋ ਰਹੀ ਸੀ ਤੇ ਮਨ ਹੀ ਮਨ ਮੈਨੂੰ ਰੋਹਨ ਨਾਲ ਹੋਰ ਪਿਆਰ ਹੋ ਗਿਆ। ਮੈਂ ਸੋਚ ਰਹੀ ਸੀ ਕਿ ਮੇਰਾ ਵਿਆਹ ਕਿਸੇ ਸ਼ਹਿਜ਼ਾਦੇ ਨਾਲ ਹੋਣ ਜਾ ਰਿਹਾ। ਸਭ ਕੁਝ ਠੀਕ ਠਾਕ ਸੀ, ਪਰ ਮੈਨੂੰ ਮਾਸੀ ਖੁਸ਼ ਨਹੀਂ ਲੱਗ ਰਹੀ ਸੀ। ਫਿਰ ਮੈਂ ਮਾਸੀ ਨਾਲ ਗੱਲ ਕਰਨੀ ਚਾਹੀ ਤਾਂ ਮਾਸੀ ਮੈਨੂੰ ਕਹਿਣ ਲੱਗੀ ਕਿ ਮੈਂ ਤੇਰੀ ਖੁਸ਼ੀ ਲਈ ਇਸ ਰਿਸ਼ਤੇ ਨੂੰ ਹਾਂ ਕਰ ਆਈ ਹਾਂ, ਮੈਨੂੰ ਹੁਣ ਕੁਝ ਵੀ ਪੁੱਛਣ ਦੀ ਜ਼ਰੂਰਤ ਨਹੀਂ, ਮੈਂ ਤੇਰਾ ਰਿਸ਼ਤਾ ਤੈਅ ਕਰ ਦਿੱਤਾ। ਹੁਣ ਮੈਨੂੰ ਸਕੂਨ ਮਿਲ ਗਿਆ ਕਿ ਮੇਰਾ ਰੋਹਨ ਨਾਲ ਵਿਆਹ ਪੱਕਾ ਹੋ ਗਿਆ ਤੇ ਸਾਡੇ ਵਿਆਹ ਦੀ ਡੇਟ ਫਿਕਸ ਹੋ ਗਈ ਤੇ ਸਾਡੇ ਵਿਆਹ ਵਿੱਚ ਇੱਕ ਮਹੀਨਾ ਰਹਿ ਗਿਆ ਸੀ। ਮਾਸੀ ਨੇ ਮੇਰੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ, ਪਰ ਰੋਹਨ ਦੇ ਪਰਿਵਾਰ ਵਾਲਿਆਂ ਨੇ ਕਿਹਾ ਸੀ ਕਿ ਅਸੀਂ ਕੋਈ ਵੀ ਦਹੇਜ ਨਹੀਂ ਲਵਾਂਗੇ, ਪਰ ਫਿਰ ਵੀ ਮਾਸੀ ਮੇਰੇ ਲਈ ਤਿਆਰੀਆਂ ਕਰ ਰਹੀ ਸੀ। ਰੋਹਨ ਦੇ ਪਰਿਵਾਰ ਵਾਲੇ ਚਾਹੁੰਦੇ ਸੀ ਕਿ ਵਿਆਹ ਸਿੰਪਲ ਤਰੀਕੇ ਨਾਲ ਹੋਵੇਗਾ, ਪਰ ਮੇਰੀ ਮਾਸੀ ਚਾਹੁੰਦੀ ਸੀ ਕਿ ਮੈਂ ਬਰਾਤ ਦਾ ਸਵਾਗਤ ਵਧੀਆ ਤਰੀਕੇ ਨਾਲ ਕਰਾਂ। ਇਸ ਲਈ ਮਾਸੀ ਨੇ ਮੇਰੇ ਵਿਆਹ ਲਈ ਇੱਕ ਪੈਲਸ ਵੀ ਬੁੱਕ ਕਰ ਲਿਆ। ਮੇਰੇ ਵਿਆਹ ਵਾਲੇ ਦਿਨ ਮਾਸੀ ਨੇ ਆਪਣੇ ਹੱਥਾਂ ਨਾਲ ਖੀਰ ਬਣਾਈ ਸੀ, ਕਿਉਂਕਿ ਮਾਸੀ ਜਾਣਦੀ ਸੀ ਕਿ ਮੈਨੂੰ ਖੀਰ ਬਹੁਤ ਪਸੰਦ ਆ। ਉੱਦਾਂ ਮਾਸੀ ਬਿਮਾਰ ਰਹਿੰਦੀ ਸੀ, ਕੋਈ ਵੀ ਕੰਮ ਨਹੀਂ ਕਰਦੀ ਸੀ। ਮਾਸੀ ਦਾ ਕਹਿਣਾ ਸੀ ਕਿ ਅੱਜ ਮੇਰੀ ਨੀਤੂ ਬੇਟੀ ਦਾ ਵਿਆਹ ਤੇ ਮੈਂ ਆਪਣੇ ਹੱਥਾਂ ਨਾਲ ਆਪਣੀ ਬੇਟੀ ਨੂੰ ਖੀਰ ਖਵਾਉਣਾ ਚਾਹੁੰਦੀ ਆ, ਜਦ ਕਿ ਮੇਰਾ ਖੀਰ ਖਾਣ ਦਾ ਕੋਈ ਮਨ ਨਹੀਂ ਸੀ। ਮਾਸੀ ਮੈਨੂੰ ਘਰ ਵਿੱਚ ਹੀ ਖੀਰ ਖਵਾ ਰਹੀ ਸੀ ਤੇ ਸਾਡਾ ਪੈਲਸ ਵਿੱਚ ਜਾਣ ਦਾ ਟਾਈਮ ਵੀ ਨਿਕਲੀ ਜਾ ਰਿਹਾ ਸੀ। ਮੈਂ ਮਾਸੀ ਨੂੰ ਕਿਹਾ, ਮੇਰਾ ਖੀਰ ਖਾਣ ਦਾ ਬਿਲਕੁਲ ਵੀ ਮਨ ਨਹੀਂ। ਮਾਸੀ ਮੈਨੂੰ ਕਹਿਣ ਲੱਗੀ, ਠੀਕ ਆ, ਮੈਂ ਪਰਸ ਵਿੱਚ ਰੱਖ ਲੈਂਦੀ ਆ, ਪਰ ਵਿਦਾ ਹੋਣ ਤੋਂ ਪਹਿਲਾਂ ਇਹ ਖੀਰ ਜ਼ਰੂਰ ਖਾ ਲਵੀਂ। ਇੱਥੇ ਪੈਲਸ ਵਿੱਚ ਪਹੁੰਚਦੇ ਹੀ ਮੈਂ ਖੀਰ ਵਾਲੀ ਗੱਲ ਤਾਂ ਪੂਰੀ ਤਰ੍ਹਾਂ ਭੁੱਲ ਗਈ। ਮੇਰੇ ਵਿਆਹ ਦੀਆਂ ਰਸਮਾਂ ਪੂਰੀਆਂ ਹੋ ਗਈਆਂ ਤੇ ਫਿਰ ਮੇਰੀ ਮਾਸੀ ਮੈਨੂੰ ਇੱਕ ਕਮਰੇ 'ਚ ਲੈ ਗਈ ਤੇ ਕਹਿਣ ਲੱਗੀ, ਹਾਲੇ ਥੋੜ੍ਹੀ ਦੇਰ ਬਾਅਦ ਤੇਰੇ ਵਿਦਾ ਹੋਣ ਦਾ ਟਾਈਮ ਆ, ਮੈਂ ਤੇਰੇ ਲਈ ਇੰਨੇ ਪਿਆਰ ਨਾਲ ਖੀਰ ਬਣਾਈ ਆ ਤੇ ਤੂੰ ਕਿਉਂ ਨਹੀਂ ਖਾ ਰਹੀ? ਮੈਂ ਮਾਸੀ ਨੂੰ ਕਿਹਾ, ਮਾਸੀ, ਮੇਰਾ ਬਿਲਕੁਲ ਵੀ ਕੁਝ ਖਾਣ ਦਾ ਮਨ ਨਹੀਂ, ਕੋਈ ਗੱਲ ਨਹੀਂ, ਤੁਸੀਂ ਗੁੱਸੇ ਨਾ ਹੋਵੋ, ਮੈਂ ਤਾਂ ਹਾਂ ਥੋੜ੍ਹੀ ਜਿਹੀ ਖੀਰ ਖਾ ਲੈਂਦੀ ਹਾਂ। ਫਿਰ ਮੈਂ ਥੋੜ੍ਹੀ ਜਿਹੀ ਖੀਰ ਖਾ ਲਈ। ਉਸ ਤੋਂ ਬਾਅਦ ਵਿਦਾ ਹੋ ਕੇ ਆਪਣੇ ਸਹੁਰੇ ਘਰ ਚਲੀ ਗਈ। ਰੋਹਨ ਦੀ ਫੈਮਿਲੀ ਨੇ ਮੇਰਾ ਬਹੁਤ ਵਧੀਆ welcome ਕੀਤਾ, ਪਰ ਘਰ ਪੂਰਾ ਫੁੱਲਾਂ ਨਾਲ ਡੈਕੋਰੇਟ ਕੀਤਾ ਹੋਇਆ ਸੀ। ਰੋਹਨ ਦਾ ਘਰ ਬਹੁਤ ਹੀ ਵੱਡਾ ਸੀ, ਜਿਸ ਨੂੰ ਦੇਖ ਕੇ ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਵਿਆਹ ਦੀਆਂ ਸਾਰੀਆਂ ਰਸਮਾਂ ਹੋਣ ਤੋਂ ਬਾਅਦ ਮੈਨੂੰ ਮੇਰੇ ਪਤੀ ਦੇ ਕਮਰੇ 'ਚ ਲਿਜਾਇਆ ਗਿਆ ਤੇ ਮੈਂ ਆਪਣੇ ਕਮਰੇ 'ਚ ਬੈਠੀ ਆਪਣੇ ਪਤੀ ਦੀ ਵੇਟ ਕਰ ਰਹੀ ਸੀ ਤੇ ਕੁਝ ਟਾਈਮ ਬਾਅਦ ਮੈਨੂੰ ਅਜੀਬ ਜਿਹੀ ਘਬਰਾਹਟ ਹੋਣ ਲੱਗੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੈਨੂੰ ਬਹੁਤ ਤੇਜ਼ ਉਲਟੀ ਆ ਰਹੀ ਆ। ਮੇਰਾ ਸਿਰ ਬਹੁਤ ਚਕਰਾ ਰਿਹਾ ਸੀ, ਮੈਨੂੰ ਸਭ ਕੁਝ ਘੁੰਮਦਾ ਨਜ਼ਰ ਆ ਰਿਹਾ ਸੀ। ਥੋੜ੍ਹੀ ਦੇਰ ਬਾਅਦ ਮੇਰੇ ਪਤੀ ਕਮਰੇ 'ਚ ਆਏ ਤੇ ਉਹਨਾਂ ਨੇ ਮੈਨੂੰ ਮੂੰਹ ਦਿਖਾਈ ਦਾ ਗਿਫਟ ਦਿੱਤਾ ਤੇ ਮੇਰੇ ਨਾਲ ਪਿਆਰ ਨਾਲ ਗੱਲ ਕਰਨ ਲੱਗੇ, ਪਰ ਮੈਨੂੰ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਸੀ। ਤੇ ਮੇਰੇ ਪਤੀ ਮੈਨੂੰ ਪੁੱਛਣ ਲੱਗੇ, ਕੀ ਹੋਇਆ, ਤੇਰੀ ਤਬੀਅਤ ਠੀਕ ਨਹੀਂ? ਤਾਂ ਮੈਂ ਉਹਨਾਂ ਨੂੰ ਕੁਝ ਵੀ ਨਹੀਂ ਦੱਸ ਰਹੀ ਸੀ। ਮੇਰਾ ਜੀਅ ਕੱਚਾ ਕੱਚਾ ਹੋ ਰਿਹਾ ਸੀ, ਮਨ ਕਰਦਾ ਸੀ ਕਿ ਉਲਟੀ ਕਰ ਦੇਵਾਂ, ਪਰ ਮੈਂ ਤਾਂ ਸਵੇਰ ਤੋਂ ਕੁਝ ਖਾਧਾ ਹੀ ਨਹੀਂ ਸੀ, ਮੈਨੂੰ ਇਸ ਤਰ੍ਹਾਂ ਕਿਉਂ ਹੋ ਰਿਹਾ ਸੀ? ਫਿਰ ਥੋੜ੍ਹੀ ਦੇਰ ਮੈਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਮੇਰੇ ਮੂੰਹ 'ਚੋਂ ਝੱਗ ਆ ਰਹੀ ਸੀ। ਫਿਰ ਮੈਂ ਬੇਹੋਸ਼ ਹੋ ਗਈ ਤੇ ਮੈਨੂੰ ਕੁਝ ਵੀ ਪਤਾ ਨਹੀਂ ਸੀ ਕਿ ਮੈਂ ਕਿੱਥੇ ਆ, ਮੇਰੇ ਨਾਲ ਕੀ ਹੋ ਰਿਹਾ। ਕੁਝ ਘੰਟਿਆਂ ਬਾਅਦ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਕਿ ਮੈਂ ਇੱਕ ਹਸਪਤਾਲ 'ਚ ਸੀ। ਮੇਰੇ ਕੋਲ ਕੋਈ ਵੀ ਮੌਜੂਦ ਨਹੀਂ ਸੀ, ਸਿਰਫ ਇੱਕ ਨਰਸ ਮੇਰੇ ਕੋਲ ਖੜ੍ਹੀ ਸੀ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਉਸਨੇ ਡਾਕਟਰ ਨੂੰ ਬੁਲਾ ਲਿਆ ਤੇ ਡਾਕਟਰ ਮੈਨੂੰ ਕਹਿਣ ਲੱਗੇ, ਤੁਹਾਡੇ ਪਰਿਵਾਰ ਵਾਲੇ ਤੁਹਾਡਾ ਇੰਤਜ਼ਾਰ ਕਰ ਰਹੇ ਆ, ਪਰ ਤੁਸੀਂ ਕਿਸੇ ਨੂੰ ਵੀ ਨਹੀਂ ਮਿਲ ਸਕਦੇ। ਪਹਿਲਾਂ ਤੁਹਾਨੂੰ ਪੁਲਿਸ ਮਿਲੇਗੀ ਤੇ ਤੁਹਾਡੇ ਬਿਆਨ ਲਵੇਗੀ। ਮੈਂ ਪੁਲਿਸ ਦਾ ਨਾਮ ਸੁਣ ਕੇ ਹੈਰਾਨ ਹੋ ਗਈ ਤਾਂ ਮੇਰੇ ਕੋਲ ਦੋ ਪੁਲਿਸ ਵਾਲੇ ਆ ਗਏ ਤੇ ਮੈਨੂੰ ਪੁੱਛਣ ਲੱਗੇ, ਤੁਹਾਨੂੰ ਕਿਸ ਨੇ ਜ਼ਹਿਰ ਦਿੱਤਾ ਤੇ ਤੁਸੀਂ ਸਾਨੂੰ ਦੱਸ ਸਕਦੇ ਹੋ ਤੁਹਾਨੂੰ ਜ਼ਹਿਰ ਕਿਸ ਨੇ ਦਿੱਤਾ? ਉਹ ਲੋਕ ਮੇਰੇ ਪਤੀ 'ਤੇ ਸ਼ੱਕ ਕਰ ਰਹੇ ਸੀ, ਤੁਹਾਡੇ ਪਤੀ ਜਾਂ ਉਸਦੇ ਪਰਿਵਾਰ ਵਾਲਿਆਂ ਨੇ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਪੁਲਿਸ ਦੀ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ। ਪੁਲਿਸ ਨੂੰ ਡਾਕਟਰ ਨੇ ਬੁਲਾਇਆ ਸੀ। ਜਦੋਂ ਡਾਕਟਰ ਨੂੰ ਪਤਾ ਲੱਗਿਆ ਕਿ ਮੇਰੇ ਅੰਦਰ ਜ਼ਹਿਰ ਆ ਤਾਂ ਉਸਨੇ ਪੁਲਿਸ ਕੇਸ ਬਣਾ ਦਿੱਤਾ।
ਇਸ ਲਈ ਪੁਲਿਸ ਮੇਰੇ ਬਿਆਨ ਲੈ ਰਹੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਨੂੰ ਜ਼ਹਿਰ ਕੌਣ ਦੇ ਸਕਦਾ। ਜਦੋਂ ਮੈਂ ਆਪਣੇ ਦਿਮਾਗ 'ਤੇ ਜ਼ੋਰ ਪਾ ਕੇ ਸੋਚਿਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਵਿਆਹ ਵਾਲੇ ਦਿਨ ਅਖੀਰਲੇ ਟਾਈਮ ਮੈਂ ਖੀਰ ਖਾਧੀ ਸੀ ਤੇ ਉਹ ਖੀਰ ਮੈਨੂੰ ਮਾਸੀ ਨੇ ਆਪਣੇ ਹੱਥਾਂ ਨਾਲ ਬਣਾ ਕੇ ਖਵਾਈ ਸੀ। ਇਸ ਦਾ ਮਤਲਬ ਮਾਸੀ ਨੇ ਮੈਨੂੰ ਜ਼ਹਿਰ ਦੇ ਦਿੱਤਾ ਤੇ ਉਹ ਮੈਨੂੰ ਮਾਰਨਾ ਚਾਹੁੰਦੀ ਸੀ। ਫਿਰ ਮੈਂ ਪੁਲਿਸ ਨੂੰ ਕਿਹਾ ਕਿ ਮੈਨੂੰ ਕੁਝ ਵੀ ਪਤਾ ਨਹੀਂ ਕਿ ਮੈਨੂੰ ਜ਼ਹਿਰ ਕਿਸ ਨੇ ਦਿੱਤਾ। ਪੁਲਿਸ ਨੇ ਮੈਨੂੰ ਕਿਹਾ, ਤੁਹਾਨੂੰ ਕਿਸੇ ਉੱਪਰ ਸ਼ੱਕ ਨਹੀਂ? ਮੈਂ ਕਿਹਾ, ਨਹੀਂ, ਮੈਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ, ਨਾ ਹੀ ਮੈਂ ਕੋਈ ਗਵਾਹੀ ਦੇਣਾ ਚਾਹੁੰਦੀ ਹਾਂ। ਤੁਸੀਂ ਮੇਰਾ ਕੇਸ ਇੱਥੇ ਹੀ ਬੰਦ ਕਰ ਦਿਓ। ਮੇਰੀ ਗੱਲ ਸੁਣ ਕੇ ਪੁਲਿਸ ਵਾਪਸ ਚਲੀ ਗਈ। ਹੌਲੀ-ਹੌਲੀ ਮੈਂ ਰਿਕਵਰ ਹੋ ਗਈ ਤੇ ਫਿਰ ਮੇਰੇ ਪਰਿਵਾਰ ਵਾਲੇ ਮੇਰੇ ਕੋਲ ਆਏ ਤੇ ਮੈਂ ਉਹਨਾਂ ਨੂੰ ਦੇਖ ਕੇ ਖੁਸ਼ ਹੋ ਗਈ। ਮੇਰੀ ਮਾਸੀ ਮੇਰੇ ਸਹੁਰੇ ਪਰਿਵਾਰ ਨਾਲ ਲੜ ਰਹੀ ਸੀ ਕਿ ਤੁਸੀਂ ਤੇ ਤੁਹਾਡੇ ਬੇਟੇ ਨੇ ਨੀਤੂ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਆ, ਪਰ ਰੱਬ ਦੀ ਕਿਰਪਾ ਨਾਲ ਸਾਡੀ ਬੇਟੀ ਬਚ ਗਈ। ਤੇ ਮੇਰੇ ਪਤੀ ਮੈਨੂੰ ਕਹਿ ਰਹੇ ਸੀ, ਨੀਤੂ, ਮੈਂ ਅਜਿਹਾ ਬਿਲਕੁਲ ਵੀ ਨਹੀਂ ਕਰ ਸਕਦਾ, ਤੂੰ ਚੰਗੀ ਤਰ੍ਹਾਂ ਜਾਣਦੀ ਆ ਉਸ ਟਾਈਮ ਤਾਂ ਆਪਣੀ ਜ਼ਿਆਦਾ ਕੋਈ ਗੱਲ ਵੀ ਨਹੀਂ ਹੋਈ ਤੇ ਤੂੰ ਬੇਹੋਸ਼ ਹੋ ਗਈ। ਫਿਰ ਮੇਰੀ ਸੱਸ ਮੇਰੀ ਮਾਸੀ ਨਾਲ ਬਹਿਸ ਕਰ ਰਹੀ ਸੀ ਕਿ ਅਸੀਂ ਇੰਨੇ ਚਾਅ ਨਾਲ ਆਪਣੀ ਨੂੰਹ ਨੂੰ ਆਪਣੇ ਘਰ ਲੈ ਕੇ ਆਏ ਹਾਂ ਤੇ ਉਸ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕਿਸ ਤਰ੍ਹਾਂ ਕਰ ਸਕਦੇ ਹਾਂ। ਉਹ ਸਾਰੇ ਜਾਣੇ ਇੱਕ ਦੂਜੇ ਨਾਲ ਬਹਿਸਬਾਜ਼ੀ ਕਰ ਰਹੇ ਸੀ ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਸਾਰੇ ਜਾਣੇ ਚੁੱਪ ਹੋ ਜਾਓ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਮੈਨੂੰ ਜ਼ਹਿਰ ਕਿਸ ਨੇ ਦਿੱਤਾ। ਤਾਂ ਸਾਰੇ ਚੁੱਪ ਹੋ ਗਏ। ਮੇਰੀ ਮਾਸੀ ਮੇਰੇ ਵੱਲ ਬੜੀ ਗੌਰ ਨਾਲ ਦੇਖਣ ਲੱਗੀ ਤਾਂ ਮੈਂ ਕਿਹਾ, ਮਾਸੀ, ਤੁਸੀਂ ਮੇਰੀ ਬਹੁਤ ਵਧੀਆ ਪਰਵਰਿਸ਼ ਕੀਤੀ ਤੇ ਮੇਰੀ ਪਰਵਰਿਸ਼ ਵਿੱਚ ਕੋਈ ਵੀ ਕਮੀ ਨਹੀਂ ਛੱਡੀ, ਤੇ ਤੁਸੀਂ ਮੈਨੂੰ ਕੱਲ੍ਹ ਖੀਰ ਵਿੱਚ ਜ਼ਹਿਰ ਕਿਉਂ ਦਿੱਤਾ? ਕਿਉਂਕਿ ਡਾਕਟਰ ਨੇ ਮੈਨੂੰ ਪੁੱਛਿਆ ਸੀ ਤੁਸੀਂ ਲਾਸਟ ਟਾਈਮ ਕੀ ਖਾਧਾ, ਤਾਂ ਮੈਨੂੰ ਯਾਦ ਆਇਆ ਕਿ ਮੈਂ ਲਾਸਟ ਟਾਈਮ ਤੁਹਾਡੇ ਹੱਥ ਦੀ ਬਣੀ ਹੋਈ ਖੀਰ ਖਾਧੀ ਸੀ। ਇਸ ਦਾ ਮਤਲਬ ਉਸ ਵਿੱਚ ਕੁਝ ਅਜਿਹਾ ਸੀ ਜਿਸ ਨੂੰ ਖਾ ਕੇ ਮੈਂ ਗੰਭੀਰ ਹੋ ਗਈ। ਮਾਸੀ ਮੇਰੀ ਗੱਲ ਸੁਣ ਕੇ ਸ਼ੌਕਡ ਹੋ ਗਈ ਤੇ ਮੈਨੂੰ ਕਹਿਣ ਲੱਗੀ, ਨਹੀਂ ਨੀਤੂ, ਤੂੰ ਇਹ ਕੀ ਕਹਿ ਰਹੀ ਆ, ਮੈਂ ਤੈਨੂੰ ਜ਼ਹਿਰ ਕਿਉਂ ਦੇਵਾਂਗੀ? ਤਾਂ ਮੈਂ ਆਪਣੀ ਮਾਸੀ ਨੂੰ ਕਿਹਾ ਕਿ ਮਾਸੀ, ਮੈਨੂੰ ਸੱਚ-ਸੱਚ ਦੱਸ ਦਿਓ ਕਿ ਤੁਸੀਂ ਇਸ ਤਰ੍ਹਾਂ ਮੇਰੇ ਨਾਲ ਕਿਉਂ ਕੀਤਾ, ਆਖਰ ਮੇਰੀ ਕੀ ਗਲਤੀ ਆ? ਤਾਂ ਮਾਸੀ ਦੀਆਂ ਅੱਖਾਂ 'ਚ ਹੰਝੂ ਆ ਗਏ ਤੇ ਰੋਣ ਲੱਗੀ। ਉਸਨੇ ਕਿਹਾ, ਨੀਤੂ, ਤੂੰ ਸਹੀ ਕਹਿ ਰਹੀ ਆ, ਇਹ ਜ਼ਹਿਰ ਮੈਂ ਹੀ ਦਿੱਤਾ ਸੀ, ਕਿਉਂਕਿ ਮੈਂ ਆਪਣੀਆਂ ਬੇਟੀਆਂ ਨੂੰ ਕਿੰਨਾ ਪੜ੍ਹਾਇਆ ਲਿਖਾਇਆ ਤੇ ਫਿਰ ਵੀ ਉਹਨਾਂ ਲਈ ਗਰੀਬ ਘਰ ਦੇ ਹੀ ਰਿਸ਼ਤੇ ਆਏ, ਪਰ ਤੈਨੂੰ ਘਰੇ ਬੈਠੀ ਬਿਠਾਈ ਨੂੰ ਇੰਨਾ ਵਧੀਆ ਰਿਸ਼ਤਾ ਮਿਲ ਗਿਆ। ਪਰ ਮੈਂ ਤੇਰਾ ਵਿਆਹ ਅਜੇ ਨਹੀਂ ਕਰਨਾ ਚਾਹੁੰਦੀ ਸੀ ਤੇ ਆਪਣੇ ਘਰ ਦੇ ਹਾਲਾਤਾਂ ਨਾਲ ਮੈਂ ਇਕੱਲੀ ਨਹੀਂ ਲੜ ਸਕਦੀ ਸੀ, ਤੂੰ ਮੇਰੇ ਦੁੱਖ ਸੁੱਖ ਦੀ ਸਾਥਣ ਸੀ। ਫਿਰ ਇਹ ਲੋਕ ਆਪਣੇ ਘਰ ਦੀ ਨੂੰਹ ਬਣਾਉਣ ਦੀ ਜਿੱਦ ਕਰਨ ਲੱਗੇ ਤੇ ਮੁੰਡਾ ਵੀ ਤੈਨੂੰ ਬਹੁਤ ਪਿਆਰ ਕਰਦਾ ਸੀ ਤੇ ਆਪਣੇ ਪਿਆਰ ਦੀ ਖਾਤਰ ਆਪਣੇ ਪਰਿਵਾਰ ਨੂੰ ਲੈ ਕੇ ਆਪਣੇ ਘਰ ਰਿਸ਼ਤੇ ਲਈ ਆ ਗਿਆ ਤੇ ਮੈਂ ਬਹੁਤ ਡਰ ਗਈ ਕਿ ਤੂੰ ਤਾਂ ਮੈਨੂੰ ਜਿਵੇਂ ਤਿਵੇਂ ਕਰਕੇ ਰਾਸ਼ਨ ਲਿਆ ਕੇ ਖਾਣਾ ਬਣਾ ਦਿੰਦੀ ਸੀ, ਤੇਰੇ ਘਰੋਂ ਜਾਣ ਤੋਂ ਬਾਅਦ ਤਾਂ ਅਸੀਂ ਭੁੱਖੇ ਹੀ ਮਰ ਜਾਵਾਂਗੇ। ਪਰ ਮੈਂ ਪੂਰੀ ਤਰ੍ਹਾਂ ਫਸ ਚੁੱਕੀ ਸੀ, ਮੈਂ ਤੇਰੇ ਵਿਆਹ ਨੂੰ ਇਨਕਾਰ ਤਾਂ ਨਹੀਂ ਕਰ ਸਕਦੀ ਸੀ। ਫਿਰ ਮੈਂ ਇਹ ਪੂਰਾ ਪਲਾਨ ਬਣਾਇਆ ਕਿ ਮੈਂ ਤੈਨੂੰ ਵਿਆਹ ਤੋਂ ਪਹਿਲਾਂ ਜ਼ਹਿਰ ਦੇ ਦੇਵਾਂਗੀ ਤੇ ਤੂੰ ਆਪਣੇ ਸਹੁਰੇ ਘਰ ਜਾ ਕੇ ਮਰ ਜਾਵੇਂਗੀ ਤੇ ਫਿਰ ਮੈਂ ਇਹਨਾਂ ਲੋਕਾਂ ਦਾ ਤੇ ਇਹ ਆਰੋਪ ਲਗਾਵਾਂਗੀ ਤੇ ਇਹਨਾਂ ਨੇ ਮੇਰੀ ਬੇਟੀ ਨੂੰ ਮਾਰ ਦਿੱਤਾ ਤੇ ਤੇਰੇ ਸਹੁਰਾ ਪਰਿਵਾਰ ਬਹੁਤ ਹੀ ਅਮੀਰ ਆ, ਤੇਰੀ ਮੌਤ ਦੇ ਬਦਲੇ ਇਹ ਮੈਨੂੰ 70-80 ਲੱਖ ਰੁਪਈਆ ਦੇਣਗੇ, ਜਿਸ ਨਾਲ ਸਾਡੀ ਆਉਣ ਵਾਲੀ ਜ਼ਿੰਦਗੀ ਬਹੁਤ ਆਸਾਨੀ ਹੋ ਜਾਵੇਗੀ। ਤੇ ਇਹ ਆਰੋਪ ਲਗਾਉਣ ਤੋਂ ਬਾਅਦ ਤੇਰੇ ਸਹੁਰੇ ਪਰਿਵਾਰ ਵਾਲੇ ਮੈਨੂੰ ਪੈਸੇ ਦੇ ਦੇਣਗੇ ਤੇ ਤੇਰੀ ਮੌਤ ਵੀ ਹੋ ਜਾਵੇਗੀ, ਕਿਵੇਂ ਕਿਸੇ ਨੂੰ ਮੇਰੇ ਉੱਪਰ ਸ਼ੱਕ ਵੀ ਨਹੀਂ ਹੋਵੇਗਾ। ਮੇਰੇ ਦਿਲ ਵਿੱਚ ਪੈਸੇ ਦਾ ਲਾਲਚ ਆ ਗਿਆ ਸੀ, ਇਸ ਲਈ ਮੈਂ ਇਹ ਸਭ ਕੁਝ ਕੀਤਾ। ਪਰ ਤੈਨੂੰ ਹਸਪੀਟਲ ਵਿੱਚ ਲਿਆਇਆ ਗਿਆ ਤਾਂ ਡਾਕਟਰ ਨੂੰ ਪਤਾ ਲੱਗ ਗਿਆ ਕਿ ਤੈਨੂੰ ਜ਼ਹਿਰ ਦਿੱਤਾ, ਉਹਨਾਂ ਨੇ ਪੁਲਿਸ ਕੇਸ ਬਣਾ ਦਿੱਤਾ ਤੇ ਹੁਣ ਤੂੰ ਰੱਬ ਦੀ ਕਿਰਪਾ ਨਾਲ ਬਚ ਗਈ, ਇਸ ਲਈ ਤੈਨੂੰ ਸਭ ਕੁਝ ਪਤਾ ਲੱਗ ਗਿਆ। ਮੈਨੂੰ ਮਾਫ਼ ਕਰ ਦੇ ਨੀਤੂ, ਮੈਂ ਮਤਲਬੀ ਹੋ ਗਈ ਸੀ। ਮੈਂ ਤੇਰੇ ਤੋਂ ਮਾਫ਼ੀ ਮੰਗਣਾ ਚਾਹੁੰਦੀ ਹਾਂ ਤੇ ਰੱਬ ਅੱਗੇ ਪ੍ਰਾਰਥਨਾ ਕਰਦੀ ਹਾਂ ਕਿ ਮੇਰੀ ਰਹਿੰਦੀ ਜ਼ਿੰਦਗੀ ਆਸਾਨੀ ਨਾਲ ਨਿਕਲ ਜਾਵੇ, ਕਿਉਂਕਿ ਮੇਰੇ ਤਿੰਨ ਛੋਟੇ ਬੱਚੇ ਵੀ ਆ ਜਿਨ੍ਹਾਂ ਦੀ ਸਾਰੀ ਉਮਰ ਤੂੰ ਪਾਲਣਾ ਪੋਸ਼ਣਾ ਕੀਤੀ ਆ ਤੇ ਮੈਂ ਅੱਜ ਤੱਕ ਕਦੇ ਵੀ ਤੇਰਾ ਕੁਝ ਵੀ ਮਾੜਾ ਨਹੀਂ ਸੋਚਿਆ ਸੀ ਤੇ ਨਾ ਹੀ ਕੀਤਾ ਸੀ, ਪਰ ਅੱਜ ਹਾਲਾਤ ਹੀ ਇਸ ਤਰ੍ਹਾਂ ਦੇ ਪੈਦਾ ਹੋ ਗਏ ਕਿ ਮੇਰੇ ਹੱਥੋਂ ਇਹ ਗੁਨਾਹ ਹੋ ਗਿਆ। ਮਾਸੀ ਦੀ ਗੱਲ ਸੁਣ ਕੇ ਮੇਰੀਆਂ ਅੱਖਾਂ 'ਚ ਹੰਝੂ ਆ ਗਏ ਤੇ ਮੈਂ ਉਹਨਾਂ ਨੂੰ ਕਿਹਾ, ਮਾਸੀ ਤੁਸੀਂ ਇਸ ਤਰ੍ਹਾਂ ਕਿਵੇਂ ਸੋਚ ਲਿਆ ਕਿ ਜੇ ਮੈਂ ਖੁਸ਼ੀ-ਖੁਸ਼ੀ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਆ ਜਾਵਾਂਗੀ ਤਾਂ ਤੁਹਾਨੂੰ ਭੁੱਲ ਜਾਵਾਂਗੀ, ਜਦ ਕਿ ਮੈਂ ਤਾਂ ਇਹ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਮੈਂ ਰੋਹਨ ਨਾਲ ਗੱਲ ਕਰਾਂਗੀ ਤੇ ਮੈਂ ਜੌਬ ਕਰਨਾ ਚਾਹੁੰਦੀ ਹਾਂ ਤੇ ਮੈਂ ਰੋਹਨ ਦੇ ਘਰ ਨੂੰ ਸੰਭਾਲਣ ਦੇ ਨਾਲ-ਨਾਲ ਜੌਬ ਵੀ ਕਰਾਂਗੀ, ਜਿਸ ਨਾਲ ਮੈਂ ਤੁਹਾਡੀ ਮਦਦ ਕਰ ਸਕਾਂ। ਜੋ ਪੈਸੇ ਮੈਂ ਜੌਬ ਕਰਕੇ ਕਮਾਇਆ ਕਰਾਂਗੀ ਉਹ ਮੈਂ ਤੁਹਾਨੂੰ ਦੇ ਦਿਆ ਕਰਾਂਗੀ, ਕਿਉਂਕਿ ਮੈਂ ਆਪਣੇ ਘਰ ਦੇ ਹਾਲਾਤ ਪੂਰੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਸਾਡੇ ਘਰ 'ਚ ਕਿੰਨੀਆਂ ਪਰੇਸ਼ਾਨੀਆਂ। ਫਿਰ ਮੇਰੀ ਮਾਸੀ ਨੇ ਕਿਹਾ ਕਿ ਮੈਂ ਤੁਹਾਡੇ ਸਭ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ। ਮਾਸੀ ਨੇ ਮੇਰੀ ਸੱਸ ਸਹੁਰਾ, ਮੇਰੇ ਪਤੀ ਤੋਂ ਮਾਫੀ ਮੰਗੀ ਤੇ ਮੈਨੂੰ ਕਿਹਾ ਕਿ ਤੁਹਾਨੂੰ ਕਿਸੇ ਨੂੰ ਵੀ ਮੇਰੇ ਲਈ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ। ਮੇਰੀ ਸਭ ਤੋਂ ਵੱਡੀ ਸਜ਼ਾ ਇਹੀ ਆ ਕਿ ਮੈਂ ਹੁਣ ਇਕੱਲੀ ਰਹਾਂ। ਮੈਂ ਗੁਨਾਹ ਹੀ ਇੰਨਾ ਵੱਡਾ ਕਰ ਬੈਠੀ ਜੋ ਮੇਰੀਆਂ ਸਕੀਆਂ ਬੇਟੀਆਂ ਤੋਂ ਵੱਧ ਕੇ ਸੀ, ਮੈਂ ਉਸ ਨਾਲ ਹੀ ਇਹ ਪਾਪ ਕੀਤਾ। ਫਿਰ ਮੈਂ ਥੋੜ੍ਹੇ ਦਿਨਾਂ ਬਾਅਦ ਡਿਸਚਾਰਜ ਹੋ ਕੇ ਹਸਪਤਾਲ ਤੋਂ ਆਪਣੇ ਘਰ ਆ ਗਈ। ਫਿਰ ਮੈਂ ਆਪਣੀ ਸੱਸ ਸਹੁਰਾ ਤੇ ਆਪਣੇ ਪਤੀ ਤੋਂ ਆਪਣੀ ਮਾਸੀ ਦੀ ਗਲਤੀ ਦੀ ਮਾਫੀ ਮੰਗੀ। ਰੋਹਣ ਮੈਨੂੰ ਕਹਿਣ ਲੱਗੇ, ਤੈਨੂੰ ਮਾਫੀ ਮੰਗਣ ਦੀ ਕੋਈ ਜ਼ਰੂਰਤ ਨਹੀਂ, ਤੂੰ ਫਿਕਰ ਨਾ ਕਰ, ਮੈਂ ਤੇਰੇ ਮਾਸੀ ਦੇ ਘਰ ਮਹੀਨੇ ਦੇ ਮਹੀਨੇ ਪੈਸੇ ਭੇਜ ਦਿਆ ਕਰਾਂਗਾ। ਫਿਰ ਮੇਰੇ ਪਤੀ ਹਰ ਮਹੀਨੇ ਮੇਰੇ ਮਾਸੀ ਦੇ ਘਰ ਖਰਚੇ ਪਾਣੀ ਜੋਗੇ ਪੈਸੇ ਭੇਜ ਦਿੰਦੇ। ਰੱਬ ਦੀ ਕਿਰਪਾ ਨਾਲ ਫਿਰ ਮੇਰੇ ਪਤੀ ਨੇ ਸ਼ਹਿਰ 'ਚ ਇੱਕ ਬਹੁਤ ਵੱਡਾ ਜਨਰਲ ਸਟੋਰ ਖੋਲ੍ਹ ਲਿਆ ਤੇ ਇਸ ਤਰ੍ਹਾਂ ਆਪਣੀ ਮਿਹਨਤ ਤੇ ਕਾਮਯਾਬੀ ਨਾਲ ਉਹਨਾਂ ਨੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕੀਤਾ ਤੇ ਆਪ ਵੀ ਪੂਰੇ ਸ਼ਹਿਰ ਵਿੱਚ ਫੇਮਸ ਹੋ ਗਏ। ਇਸ ਤਰ੍ਹਾਂ ਸਾਡੀ ਜ਼ਿੰਦਗੀ ਬਹੁਤ ਹੀ ਸੋਹਣੀ ਲੰਘ ਰਹੀ ਸੀ। ਮੇਰੇ ਪਤੀ ਜਿਸ ਤਰ੍ਹਾਂ ਆਪਣੇ ਪਰਿਵਾਰ ਦਾ ਖਿਆਲ ਰੱਖਦੇ ਸੀ, ਉਸੇ ਤਰ੍ਹਾਂ ਮੇਰੀ ਖਾਤਰ ਮੇਰੀ ਮਾਸੀ ਦੇ ਪਰਿਵਾਰ ਦਾ ਵੀ ਪੂਰਾ ਖਿਆਲ ਰੱਖਦੇ। ਮੇਰੇ ਪਤੀ ਬਹੁਤ ਹੀ ਚੰਗੇ ਇਨਸਾਨ ਸੀ ਤੇ ਮੈਂ ਰੱਬ ਅੱਗੇ ਅਰਦਾਸ ਕਰਦੀ ਹਾਂ ਕਿ ਰੱਬ ਮੇਰੇ ਪਤੀ ਨੂੰ ਸਦਾ ਸਲਾਮਤ ਰੱਖੇ। ਤੇ ਮੈਂ ਪੁਲਿਸ ਨੂੰ ਸੱਚ ਇਸ ਲਈ ਨਹੀਂ ਦੱਸਿਆ ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੀ ਮਾਸੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਚਲੀ ਜਾਵੇ, ਕਿਉਂਕਿ ਉਹਨਾਂ ਦਾ ਮੇਰੇ ਉੱਪਰ ਬਹੁਤ ਵੱਡਾ ਅਹਿਸਾਨ ਸੀ। ਉਹਨਾਂ ਨੇ ਮੇਰੀ ਪਰਵਰਿਸ਼ ਕਰਕੇ ਮੈਨੂੰ ਇੰਨੀ ਵੱਡੀ ਕੀਤਾ ਸੀ ਤੇ ਹੁਣ ਮੈਂ ਮੇਰੀ ਮਾਸੀ ਦੇ ਕੀਤੇ ਗੁਨਾਹਾਂ ਦੀ ਸਜ਼ਾ ਆਪਣੇ ਛੋਟੇ ਭੈਣ ਭਰਾਵਾਂ ਨੂੰ ਨਹੀਂ ਦੇਣਾ ਚਾਹੁੰਦੀ ਸੀ, ਕਿਉਂਕਿ ਮਾਸੀ ਦੇ ਜੇਲ੍ਹ ਚਲੇ ਜਾਣ ਤੋਂ ਬਾਅਦ ਮੇਰੇ ਛੋਟੇ ਭੈਣ ਭਰਾਵਾਂ ਨੇ ਰੁਲ ਜਾਣਾ ਸੀ, ਉਹਨਾਂ ਨੂੰ ਦੇਖਣ ਵਾਲਾ ਪਿੱਛੇ ਕੋਈ ਵੀ ਨਹੀਂ ਸੀ। ਇਸ ਗੱਲ ਨੂੰ ਬਹੁਤ ਜ਼ਿਆਦਾ ਸਮਾਂ ਹੋ ਗਿਆ ਤੇ ਹੁਣ ਸਭ ਕੁਝ ਵਧੀਆ ਚੱਲ ਰਿਹਾ। ਸੋ ਦੋਸਤੋ, ਜੇ ਕੋਈ ਆਪਣੇ ਤੇ ਅਹਿਸਾਨ ਕਰਕੇ ਆਪਾਂ ਨੂੰ ਵਧੀਆ ਜ਼ਿੰਦਗੀ ਦਿੰਦਾ ਤਾਂ ਉਸ ਦੇ ਕੀਤੇ ਹੋਏ ਥੋੜ੍ਹੇ ਬਹੁਤੇ ਗੁਨਾਹਾਂ ਨੂੰ ਵੀ ਮਾਫ ਕਰ ਦੇਣਾ ਚਾਹੀਦਾ, ਜਿਵੇਂ ਮੈਂ ਆਪਣੀ ਮਾਸੀ ਦੇ ਗੁਨਾਹ ਨੂੰ ਮਾਫ ਕਰ ਦਿੱਤਾ ਸੀ। ਸੋ ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇ ਚੈਨਲ ਤੇ ਅਜਿਹੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਆ ਨਵੀਂ ਕਹਾਣੀ ਦੇ ਨਾਲ, ਤਦ ਤੱਕ ਰੱਬ ਰਾਖਾ।